ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਮਹਾਰਾਜ।
ਲੋ ਬਾਈ, ਸਲਾਹ ਚੱਲਦੀ ਆ ਅੱਜ ਜਦੀ ਦੱਸੂਗਾ ਬਾਈ।
ਚੌਲਾਂ ਦੇ ਲੰਗਰ ਦੀ ਬਾਈ।
ਕੱਲ੍ਹ
ਮਿੱਠੇ ਚੌਲਾਂ ਦੀ, ਮਿੱਠੇ ਚੌਲ ਨਾਲ ਮਿੱਠੇ
ਮਿੱਠੇ ਚੌਲਾਂ ਦੇ ਲੰਗਰ।
ਨੂੰ ਲਾਉਣੇ ਆ ਸਵੇਰੇ ਭਾਈ 9 ਵਜੇ।
ਕੱਲ ਨੂੰ। ਕਿਰਪਾ ਰੁਕੀ ਹੋਈ ਸਾਡੇ ਭਾਈ ਪਿੰਡ ਇਲਾਕੇ 'ਚ, ਪਿੰਡਾਂ 'ਚ।
ਭਾਈ ਮੀਂਹ ਨਹੀਂ ਪੈਂਦਾ ਅੱਜ, ਰੋਪੜ ਤੇ ਆਇਆ ਮੈਂ, ਉਰੇ ਤੇ 2 ਕਿਲੋਮੀਟਰ ਪਿੱਛੇ ਪੂਰਾ ਮੀਂਹ ਪੈਂਦਾ
ਜਿੱਥੇ ਚੌਲਾਂ ਵਾਲੇ ਨਾਲ ਗੱਲ ਕਰਦੇ ਤੇ ਖੜੇ, ਉੱਥੇ ਪੂਰੇ 45 ਚੱਲਦੇ ਆ।
ਉੱਥੇ। ਹਾਂ, ਪੂਰੇ 45 ਚੱਲਦੇ ਉੱਥੇ।
ਠੀਕ ਆ, ਆਪਣੇ ਬੁੱਢੇ ਪੂਰੇ ਟੱਪੇ, ਪੁਲ
ਹਾਂ,
ਤੇ ਪੂਰਾ
ਉਤਰੇ, ਮੀਂਹ ਖਤਮ।
ਇੱਕ ਤਾਂ ਐਂ ਚੱਲ ਬੱਦਲਬਾਈ ਹੋਈ ਵੀ ਨਾ, ਉਧਰ ਦੀ ਸਾਲੇ ਧੁੱਪ ਇਹੋ ਜਿਹੀ ਤੀ ਨਾ ਵੀ ਪੁੱਛਣਾ।
ਹਾਂ, ਕੁਛ ਵੀ ਨਹੀਂ ਤਾਂ। ਹਾਂ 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 ਯਾਰ, ਅਸੀਂ ਜਾ ਕੇ ਜਾਂ ਗਏ ਆ ਧੁੱਪਾਂ ਦੀ ਡਾਊਨ, ਆਪਾਂ 2 ਮਿੰਟ ਬਾਅਦ ਉਹਦੇ ਦਰਵਾਜ਼ੇ 'ਤੇ ਖੜੇ ਜਾ ਕੇ, ਇੱਕੋ ਦਮ ਮੀਂਹ ਆ ਗਿਆ।
ਹੂੰ
20-25 ਮਿੰਟ ਐਨ ਚੰਗੇ ਲਾਏ ਮੀਂਹ ਨੇ। ਜਿਹੜੀ ਕਿਰਪਾ ਰੋਕੀ ਹੋਈ ਹੈ ਭਾਈ।
ਵੀ ਪਤਾ ਨਹੀਂ ਕਿਆ ਉਰੀ ਕਿਰਪਾ ਰੁਕੀ ਵਧੀਆ ਐਨ ਬਾਈ, ਜੇ ਕਹਿੰਦੇ ਵੀ ਡੌਲਾ ਡੌਲਾ ਕੰਮ ਤਾਂ
ਹਾਂ, ਕਰਦਾ ਨਹੀਂ ਕੱਲ੍ਹ ਨੂੰ ਕਿਰਪਾ, ਕਰਦਾ ਨਹੀਂ ਕੱਲ੍ਹ ਨੂੰ ਸਿਰੇ ਵਾਲੀ ਉਹ ਕਰਦਾ ਨਹੀਂ ਆਪਾਂ।
ਹੋਰ ਜਿਹੜੀ ਕਿਰਪਾ। ਬੱਟ ਨਾ ਬੱਟ ਛੱਡ।
ਲਓ ਬਾਈ, ਡੌਨ ਬਾਬਾ ਕਰੂ ਕਿਰਪਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਸਾਡਾ ਉਹ ਬੰਦਾ ਬੈਠਾ, ਉਹ ਬਣ ਕੇ ਕਰੀ ਜਾਂਦਾ। ਚੱਲੀਏ ਫਿਰ ਸਮਾਨ ਸਮੂਨ ਲੈਣ।
ਹਾਂ, ਸਮਾਨ ਲਿਆਈਏ।
ਚਲੋ ਬਾਈ,
ਨਾ ਬੱਟ ਨਾ ਬੱਟ ਛੱਡਣ ਵਾਲਾ ਕੰਮ ਹੋਇਆ ਹੋਇਆ।
ਅੱਜ ਉਹੀ ਤਾਂ ਬੱਟ ਨਾ ਬੱਟੇ ਦੀ
ਉਹੀ ਤਾਂ ਚੱਲ ਹੋ ਜਾਣੀ ਕਿਰਪਾ। ਬਾਕੀ ਖਾ ਕੇ ਜਾਇਓ ਭਾਈ, ਨੇੜੇ ਤੇੜੇ ਵਾਲੇ ਆਉਂਦੇ ਜਾਂਦੇ ਇੱਧਰ ਨੂੰ ਹਨਾ,
ਜੋ। ਹਾਂ ਭਾਈ,
ਹਾਂ
ਲੈ ਖਾ ਕੇ ਦੇਖਿਓ ਭਾਈ ਜਿਹੜੀ ਆਈਟਮਾਂ ਪਾਉਣੀਆਂ ਸੀ ਕਿ ਨਹੀਂ।
9 ਵਜੇ ਨਾਲੇ ਖਾ ਕੇ ਦੇਖਿਓ ਭਾਈ। ਮਾਸਾ ਚੌਲ ਨੇ ਕੁਛ ਨਹੀਂ ਕਰਿਆ ਹੈਗਾ, ਹੁਣ ਅਸੀਂ ਬਣਾਉਂਗੇ ਭਾਈ।
ਠੀਕ ਹੈ, ਠੀਕ ਹੈ ਗੱਲ।
ਚੈਰੀ ਕਹਿੰਦੇ, ਚੈਰੀ ਖਾਸੀ ਪਾਈ ਉਹ ਭਾਈ।
ਅੱਛਾ, ਚੈਰੀ ਮੀਂਹ ਲਿਆਉਂਦੀ ਖਿੱਚ ਕੇ।
ਹਾਂ ਵੀ ਚੈਰੀ ਕੰਮ ਕਰਦੀ। ਹਾਂ, ਚੈਰੀ ਵਾਲੇ ਔਲੇ ਪੈਣੇ ਚੈਰੀ ਵਾਲੇ।
ਅੱਛਾ, ਫੇਰ ਠੀਕ ਆ।
ਚਲੋ ਹੋ ਜਵੇ ਕਿਰਪਾ।
ਚਲੋ ਬਾਈ, ਜਾਂਦੇ ਸਮਾਨ ਸਮੂਨ ਕੋਲ। ਹਾਂ ਵਧੀਆ। ਲੋ ਜੀ, ਆ ਗਏ ਸਮਾਨ ਲੈਣ। ਰੱਖ ਲਿਆ ਆਪਾਂ ਨੇ ਚੌਲ ਰੱਖ ਲਏ, ਜਿਹੜਾ ਸਮਾਨ ਮੰਗਾਇਆ। ਬਾਕੀ ਭਾਈ ਸਮਾਨ ਬਹੁਤ ਮੰਗਾਇਆ ਨੇ ਅੱਜ ਅੱਗੇ।
ਬਹੁਤ ਆਈਟਮਾਂ ਬਾਈ।
ਨਿੰਬੂ ਵੀ ਮੰਗਾਇਆ ਵਾ, ਨਿੰਬੂ ਵੀ ਆ, ਸਲਾਈਸ ਵੀ ਆ।
ਨਿੰਬੂ ਵੀ ਸਲਾਈਸ ਜਿਹੜਾ ਅਸੀਂ ਪੀਂਦੇ ਆ ਉਹ ਵਿੱਚ ਪਾਉਣਾ ਹੈ ਚੌਲਾਂ।
इसको आगे रखो।
ਆਗੇ ਰੱਖ ਲਈ ਹੈ, ਕੀ ਫਰਕ ਹੈ?
ਕਿਆ ਹੈ
ਉਠਾ ਆ ਉਠਾ।
ਆ ਗਈ ਚੀਨੀ ਆ ਗਈ ਹੈ। ਇਹ ਜਗ੍ਹਾ ਪਲੇਟਾਂ ਆ ਗਈਆਂ, ਚੀਨੀ ਆ ਗਈ।
ਕੀ ਆ?
ਤਿੰਨ ਚਾਰ ਤਰ੍ਹਾਂ ਦਾ ਹੋਊਗਾ ਬਾਈ ਉਹਨਾਂ ਦੇਸੀ ਇੱਕ ਤਰ੍ਹਾਂ ਦਾ ਹੀ ਆ, ਉਹ ਚੈਰੀ ਆ, ਦੇਸੀ ਘੀ ਵੀ ਆ, ਚੈਰੀ ਵੀ ਆ।
ਦੇਸੀ ਘੀ ਨਾ ਉਹ ਵੀ ਗੱਲ ਕਰਦਾ, ਦੇਸੀ ਘੀ ਵੀ ਆ।
ਇੱਕ ਬਾਈ ਸਲਾਈਸ ਆ, ਇੱਕ ਉਹ ਦੂਆ ਦਾ ਕਿਹੜਾ ਦਾ ਉਹ ਪਾਈਨਐਪਲ ਦਾ ਜੂਸ ਵੀ ਆ।
ਪਾਈਨਐਪਲ
ਮੈਨੂੰ ਨਹੀਂ ਪਤਾ ਵੀ ਇਹ ਵਿੱਚ ਕਿਵੇਂ ਪੈਣੇ ਆ, ਤਾਂ ਹੁਣ ਕੱਲ੍ਹ ਨੂੰ ਪਤਾ ਲੱਗੂ ਵੀ ਇੱਕ ਇੱਕ ਹੁੰਦਾ।
ਇਹਦਾ ਕੱਲ ਨੂੰ ਤੁਹਾਨੂੰ ਪਤਾ ਲੱਗੂਗਾ।
ਔਰ ਸਾਨੂੰ ਬੜੀ ਗੱਲ ਵਿੱਚ ਇੱਕ ਕਿੱਲੋ ਨਿੰਬੂ ਆ।
ਨਿੰਬੂ ਆ ਦਾ ਚੌਲਾਂ ਚ ਨਿੰਬੂ, ਉਹ ਵੀ ਮਿੱਠੇ ਬਣਨੇ ਬਣਨੇ ਵੀ ਮਿੱਠੇ ਆ।
ਹੁਣ ਮਿੱਠੇ ਮਿੱਠੇ ਚੌਲਾਂ ਦਾ ਮਿੱਠੇ ਬਣਨੇ। ਹੁਣ ਇਹ ਤਾਂ ਬਾਈ ਜਿਹੜਾ ਹਲਵਾਈ ਉਹਨੂੰ ਪਤਾ ਵੀ ਇਹਨੇ ਕਿਆ ਚੀਜ਼ ਮੰਗਾਈ ਵੀ ਹੈ, ਉਹਨਾਂ ਨੂੰ ਤਾਂ ਪਤਾ ਨਹੀਂ।
ਚਮਕੌਰ ਸਾਹਿਬ ਆਏ ਹੋਏ ਬਾਈ, ਚਮਕੌਰ ਸਾਹਿਬ ਪਹੁੰਚੇ ਹੋਏ ਆ।
ਇਹ ਆ ਚਮਕੌਰ ਸਾਹਿਬ ਬਾਈ, ਉਪ ਕਪਤਾਨ ਦੇ ਦਫ਼ਤਰ ਦੇ ਨਾਲ ਦੁਕਾਨ ਆ ਬਾਈ ਦੀ,
ਕਿਤਾਬ ਕਿਤਾਬ।
ਗੋਦਾਮ ਜਿਹੀ ਆ।
ਬਾਕੀ ਪਥਰੀ ਦੀ ਦਵਾਈ ਵੀ ਦਿੰਦਾ ਬਾਈ, ਜਿਹਨੂੰ ਬੜੀ ਤੇ ਬੜੀ ਵੀ ਪਥਰੀ ਵੀ ਕੱਢ ਦਿੰਦਾ ਬਾਈ ਹਨਾ।
ਹਾਂ ਬਾਈ, 3-4 ਦਿਨ ਜਿਹੜਾ ਕੱਢ ਦਿੰਦਾ।
ਹਾਂ, ਜਿੱਡੀ ਮਰਜ਼ੀ ਐਮ ਦੀ ਹੋਵੇ ਕਹਿੰਦੇ, ਗੁਰਦੇ ਚ ਹੋਵੇ ਜਾਂ ਮਰਜ਼ੀ ਚ ਹੋਵੇ।
ਹਾਂ, ਹੁਣ ਅਸੀਂ ਕਾਲੇ ਵਾਸਤੇ ਲੈ ਕੇ ਜਾਣੇ ਤੇ ਅੱਜ।
ਹਾਂ, ਬਾਕੀ ਆ ਦਫ਼ਤਰ ਦੇ ਸਾਹਮਣੇ ਆ।
ਅੱਜ ਬਾਈ ਕਹਿੰਦਾ ਹੈ ਨਹੀਂ ਵੀ ਕੱਲ੍ਹ ਨੂੰ ਆ ਜਾਣੀ ਆ। ਹਾਂ ਬਾਈ, ਉਹ ਆਹ SSP ਦਾ ਦਫ਼ਤਰ ਨਾ ਇਹ, ਇਹਦੇ ਸਾਹਮਣੇ ਬਾਈ, ਸਾਹਮਣੇ ਇਹਦੇ ਆਹ ਗੋਦਾਮ ਟਾਈਪ ਆ।
ਹਾਂ, SSP ਦਫ਼ਤਰ।
ਉਰੇ ਆ ਕੇ ਜਿਹਨੇ ਲੈਣੀ ਆ ਦਵਾਈ ਆਪਣਾ ਲੈ ਸਕਦਾ।
ਬਾਕੀ ਅਸੀਂ ਕਿਹਾ ਤਾਂ ਇਹਨੂੰ, ਇਹ ਕਹਿੰਦਾ ਵੀ 2-3 ਦਿਨ ਤੱਕ ਆਉਂਗੀ ਬਣ ਕੇ, ਵੀ ਫ੍ਰੀ ਦਵਾਈ ਆ ਬਾਈ, ਤੇ ਲੈਣੀ ਸਵੇਰੇ ਸ਼ਾਮ ਆ। ਬਾਕੀ ਬਾਈ ਦੱਸੂਗਾ ਕਿ ਜੇ ਕਿਸੇ ਨੂੰ ਚਾਹੀਦੀ ਹੋਈ ਹੁੰਦੀ ਆ ਭਾਈ, ਵਰਤ ਕੇ ਲੈ ਸਕਦਾ। ਕਹਿੰਦਾ ਗਾਰੰਟੀ ਆ ਪਰ ਬਾਈ।
ਗਾਰੰਟੀ ਕਹਿੰਦਾ ਬਾਈ ਵੀ ਅਜਮਾਈ ਚੀਜ਼ ਹੈ ਕਹਿੰਦਾ ਘਰ।
ਹਾਂ, ਕਹਿੰਦਾ ਬਾਈ, ਕਹਿੰਦਾ ਜੰਮੂ ਕਸ਼ਮੀਰ ਦੇ ਵੀ ਲੋਕ ਆ ਲੈਣ ਉਰੇ, ਜੰਮੂ ਜੰਮੂ ਦੇ ਵੀ, ਵੀ ਇੰਨੀ ਦੂਰ ਦੀ ਦੁਨੀਆ ਆਉਂਦੀ,
ਹਾਂ, ਇੱਕ ਬਾਕਾ ਇੱਕ ਤਾਂ ਕਹਿੰਦਾ ਬਈ ਆਪਰੇਸ਼ਨ ਹੋਣਾ ਤਾਂ ਕਹਿੰਦਾ ਉਹਦੀ ਐਦਾਂ ਹੀ ਨਿਕਲ ਗਈ, ਦੇਖ ਲਾ।
ਇੱਦਾਂ ਹੀ ਨਿਕਲ ਗਈ। ਬਾਕੀ ਸੇਵਾ ਹੀ ਆ, ਚਲੋ ਸੇਵਾ ਹੀ ਕਰਦਾ।
ਵਧੀਆ, ਨਾਲੇ ਫਰੀ ਦਵਾਈ, ਕੋਈ ਪੈਸਾ ਨਹੀਂ ਕੋਈ,
ਹਾਂ, ਪੈਸਾ ਨਹੀਂ ਲਾਲਚ ਹੁੰਦਾ ਨਹੀਂ ਕਈਆਂ ਨੂੰ ਵੀ ਵੇਚਣ ਦਾ ਆਪਣਾ।
ਫਰੀ ਦਵਾਈ ਫਰੀ ਹੈ ਬੈਂ ਬਿਲਕੁਲ।
ਹਾਂ ਬਿਲਕੁਲ ਵਰਤ ਸਕਦਾ। ਬਾਕੀ ਕਾਲੇ ਨੂੰ ਦਵਾਉਣੀ ਆ, ਕਾਲਿਆ ਵਰਤ ਕੇ ਬਾਕੀ ਕਾਲੇ ਨੇ ਦੱਸੇ ਦੇਣਾ ਤੁਹਾਨੂੰ ਕਿ ਨਹੀਂ।
ਚਲੋ ਬਾਈ ਠੀਕ ਹੈ, ਸਮਾਨ ਹੁਣ ਇਹਦੇ ਬਾਅਦ ਜਾਣਾ ਆਪਾਂ ਨੇ ਟਰੈਕਟਰ ਪਾ ਬੇਲੇ, ਸਮਾਨ ਚੱਕ ਕੇ ਟਰੈਕਟਰ ਦੇਖਦੇ ਕਿਆ ਕੋ ਕਰਿਆ ਉਹਨੇ, ਡੀਜੇ ਦੇਖਦੇ ਕਿੰਨਾ ਫਿੱਟ ਕਰਿਆ।
ਬੇਲੇ ਡੀਜੇ ਫਿੱਟ ਹੁੰਦਾ ਜਿਹੜਾ।
ਹਲੇ 3 ਦਿਨ ਹੋ ਗਏ ਪਿਆ, ਖੋਲ ਲਿਆ ਫੇਰ ਰੱਖ ਲਿਆ, ਵੀ ਵਿੱਚ ਨੂੰ ਖੋਲ ਲਿਆ, ਵਿੱਚ ਨੂੰ ਦੁਬਾਰਾ ਫੇਰ ਲੁੱਟ ਚ ਨਹੀਂ ਆਇਆ ਤਾਂ ਪਤਾ ਨੀ ਕਿਆ ਕਹਿੰਦੇ, ਕੋਈ ਬਾਹਰ ਰਹਿ ਗਿਆ ਤਾਂ ਚੌੜਾ ਹੋ ਗਿਆ ਤਾਂ ਇਹ ਕਹਿੰਦਾ ਇੰਨਾ ਬੜਾ ਮਨ ਚੰਗਾ ਨਹੀਂ ਲੱਗਦਾ, ਫੇਰ ਦੁਬਾਰਾ ਖਲਾਇਆ ਉਹ ਤੇ ਵੀ ਛੋਟਾ ਕਰੋ ਨਹੀਂ।
ਹਾਂ, ਮੈਂ ਤਾਂ ਦੇਖਿਆ ਨਹੀਂ ਹੈਗਾ, ਇਹ ਸਵੇਰੇ ਕਹਿੰਦਾ ਆ ਚੱਲੀਏ। ਅੱਛਾ ਅੱਛਾ, ਵੀ ਛੋਟਾ ਕਰੋ। ਠੀਕ ਆ।
ਹੁਣ ਦੇਖਦੇ ਕਿਆ ਬਣਿਆ ਕਿਆ ਨਹੀਂ, ਜਾ ਕੇ ਦੇਖਦੇ ਹੁਣ,
ਛੋਟਾ ਬੜਾ ਜਾ ਕੇ ਦੇਖ ਹੁਣ।
ਦੇਖਦੇ ਜਾ ਕੇ ਕਿਆ ਬਣਾਇਆ।
ਦੇਖ ਲੈ,
ਜਿਹੜਾ ਸਾਹਿਬ ਦਾ ਟਰੈਕਟਰ ਲੱਗਿਆ ਹੋਇਆ ਸਾਹਿਬ ਦੇ ਪਰ ਉੱਡਾ ਹੀ ਲਾਤਾ ਕਹਿੰਦੇ ਨੇ।
ਉਹ ਤਾਂ ਬਹੁਤ ਬੜਾ ਹੈ, ਉਹ ਤਾਂ ਬਹੁਤ ਬੜਾ ਤਾ।
ਕਹਿੰਦਾ ਮੈਂ ਕਿਹਾ ਵੀ ਇਹ ਤਾਂ ਬਹੁਤ ਬੜਾ ਬਾਈ, ਹੁਣ ਦੁਬਾਰਾ ਕੱਢਿਆ ਛੋਟਾ ਡੱਬਾ ਵੱਢ ਕਰਿਆ ਹੁਣ।
ਉਹ ਪਿੱਛੇ ਨਹੀਂ ਦਿਖਦਾ, ਪਿੱਛੇ ਘੱਟ ਦਿਖਦਾ। ਜਾਂ ਬਾਹ ਵਹੀਆ ਲੇਜ਼ਰ ਚੱਲਣਾ ਇਹਦਾ, ਉਹ ਤਾਂ ਪਿੱਛੇ ਜਾਈਏ ਬਸ।
ਹਾਂ, ਛਤਰੀ ਦੇ ਨਾਲ ਅਟੈਚ ਕਰ ਦੋ ਉੱਪਰ ਮਾ ਮੋਟਾ ਜਿਹਾ ਸਪੀਕਰ ਰਹਿ ਗਿਆ ਨਾ, ਐਡਾ ਵੱਡਾ ਨਾ ਕਰੋ ਥੋੜਾ।
ਹਾਂ, ਸਪੀਕਰ ਉੱਪਰ ਕੱਢ ਦੋ ਉਹਦੇ, ਬੇਸ ਹੇਠਾਂ,
ਸਪੀਕਰ ਉੱਪਰ ਕੱਢ ਦੋ ਬੇਸ ਵਿੱਚ, ਬੇਸ ਦੀ ਕੰਮ ਆ ਬਕਸਾ ਹੋ ਗਿਆ ਕੰਮ ਉਹਦਾ।
ਬੇਸ
ਬਾਕੀ ਬਾਈ ਚੌਲ ਕਹਿੰਦੇ ਵੀ ਟੌਪ ਦੇ ਚੌਲ ਆ ਇਹ, ਸੁਪਰੀਮ ਗੋਲਡਨ ਸੈੱਲ ਆ ਸੁਪਰੀਮ, 105 ਰੁਪਏ ਕਿਲੋ ਬਾਈ।
ਘੱਟ ਵੱਧ ਦੇਖਦੇ ਜਾ ਕੇ। 105 ਰੁਪਏ ਕਿਲੋ ਆ ਬਈ। ਸਿਰੇ ਵਾਲੇ ਐ, ਸਿਰੇ ਵਾਲੇ ਐ।
ਬਾਈ ਕਹਿੰਦਾ ਸਪੈਸ਼ਲ ਇਹੀ ਲੈ ਕੇ ਆਉਣੇ, ਕਹਿੰਦਾ ਵੀ ਤਾਂ ਸਵਾਦ ਬਣਨੇ ਆ।
ਹਾਂ, ਪਹਿਲਾਂ ਅਸੀਂ 60 ਰੁਪਏ ਵਾਲੇ ਲੈ ਲਏ ਹੈਂ।
ਹੁਣ ਵੀ ਹੁਣ ਅਸੀਂ ਕਸਰ ਕੋਈ ਛੱਡੀ ਮੀਂਹ ਵਾਲੀ, ਹੁਣ ਮੀਂਹ ਵਾਲੀ ਮੈਂ ਕਿਹਾ ਕਸਰ ਕੋਈ ਛੱਡੀ ਅਸੀਂ ਅੱਜ
ਜ਼ਿਆਦਾ ਨਾ ਆ ਜਾਵੇ,
ਹੈਂ।
ਚੱਲ ਦੇਖੀ ਜਾਊ, ਪਹਿਲਾਂ ਪਵੇ ਤਾਂ ਸਹੀ ਹੈਨਾ।
ਪਹਿਲਾਂ ਬਾਈ ਮੀਂਹ ਪਵੇ ਹੋਰ ਕੀ।
ਬਾਕੀ ਲਾ ਦੇਣਾ ਲੰਗਰ ਕੱਲ ਨੂੰ ਬਾਈ, ਲੰਗਰ ਚਲਾ ਦੇਣਾ।
ਲੋ ਬਾਈ ਪਹੁੰਚ ਗਏ ਟਰੈਕਟਰ ਕੋਲ ਬਈ, ਵੱਜਦਾ ਤਾਂ ਵਧੀਆ, ਚੈੱਕ ਕਰ ਲਿਆ ਸੀ ਚਲਾ ਕੇ,
ਹਾਂ ਜੀ ਭਾਈ, ਅੱਜ
ਸ਼ੁਕਰ ਹੈ ਬਈ ਇਹ ਬੰਦਾ ਬੋਲਿਆ ਨਹੀਂ, ਤਾਂ ਚੁੱਪੇ ਆ ਇਹ।
ਬੰਦੇ ਲਿਆਂਦੇ ਅੱਜ ਜਗਦੀਪ ਦੇ ਪਾਸ ਕਰਾਤੇ ਆ, ਚੈੱਕ ਪਾਸ ਹੈ ਜੀ।
ਬਾਕੀ ਆਹ ਚੌਲ ਵਾਲੇ ਲੈ ਕੇ ਹੀ ਆਏ ਆ, ਦੇਖ ਬਾਈ ਕੰਮ ਹੋ ਗਿਆ,
ਹਲੇ ਚੌਲਾਂ ਵਾਲਾ ਸਮਾਨ ਗੱਡੀ 'ਚ ਪਿਆ।
4 ਵਜੇ ਨੂੰ ਕੰਮ ਹੋਇਆ ਲੈ।
ਹੁਣ ਲਧਾਰਾ ਤੇ ਰਾਤ ਪੈ ਜਾਣਾ ਜੀ ਜਗਦੀਪ।
ਕਿੰਨਾ ਟਾਈਮ? 5 ਵੱਜ ਗਏ ਭਾਈ।
ਪੈ ਜੇ ਵਧੀਆ ਸਮਾਨ ਤਾਂ ਲਿਆਂਦਾ
ਕੋਈ ਨਹੀਂ, ਵਧੀਆ, ਰਾਤ ਨੂੰ ਪੈ ਕੇ ਸਵੇਰੇ ਨਿਕਲ ਜੂਗਾ, ਫੇਰ ਚੌਲਾਂ ਦਾ ਲਾ ਦਾਂਗੇ
ਹਾਂ,
ਉਹ ਤਾਂ ਉਹ ਵਧੀਆ, ਛੇਤੀ ਨਿਬੜੂ ਕੰਮ।
ਠੀਕ ਨਹੀਂ ਗੱਲ? ਹੋਰ ਕਿਆ।
ਠੰਡੇ ਠੰਡੇ ਜ਼ਿਆਦਾ ਲੱਗੂ, ਠੰਡੇ
ਹਾਂ
ਅੱਜ ਲੈ ਕੇ ਜਾਣਾ ਘਰ ਨੂੰ ਟਰੈਕਟਰ।
ਠੰਡੇ।
ਬਾਕੀ ਵੀਰ ਪਹਿਲਾਂ ਕਿਆ ਗੱਲ ਹੋਈ ਤੀ ਆਪਣੀ, ਇਹ ਪਹਿਲਾਂ ਇਹਨੇ ਕਰਦਾ ਤਾ ਬੜਾ ਬੰਦੇ ਨੇ, ਇਹਦੇ ਕਰਦਾ ਤਾ ਬਾਹਰ ਜਿਹੜੀ ਆ ਛਤਰੀ ਦੇ ਹੈ।
ਹਾਂ, ਉਰੇ ਆ ਗਿਆ ਤਾਂ ਇੱਥੇ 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 ਆ ਗਿਆ ਤਾਂ ਫਰੇਮਾਂ ਬੜੀਆਂ, ਮੈਂ ਤਾਂ ਬੜਾ ਬਣ ਗਿਆ ਬਹੁਤ ਯਾਰ, ਐਡਾ ਕਿੱਥੇ
ਫੇਰ ਇੱਕ ਦਿਨ ਇਹਨੂੰ ਹੋਰ ਦਿੱਤਾ ਹੁਣ ਐਕਸਟਰਾ ਵੀ ਭਾਈ ਤੈਨੂੰ ਦਿਹਾੜੀ ਹੋਰ ਦਿੰਨੇ ਆ, ਵੀ ਇਹਨੂੰ ਠੀਕ ਕਰ।
ਕੱਲ ਨੂੰ ਜਾਊਂਗਾ ਹੁਣ ਤਿਆਰ ਕਰ।
ਹੁਣ ਆ ਚੰਗਾ ਲੱਗਦਾ ਇੰਨਾ ਕੁ ਠੀਕ ਆ ਨਾ, ਹੁਣ ਸੋਹਣਾ ਲੱਗਦਾ ਇਹ
ਆ ਜਾ ਬਾਈ, ਪਿੱਛੇ ਵੀ ਦਿਖਾ ਦਵਾਂ ਤੈਨੂੰ।
ਉਹ ਹਫਤਾ ਕਹਿੰਦਾ ਯਾਰ, ਹਾਲੇ ਕਹਿੰਦਾ
ਚੀਜ਼। ਉਹ ਤਾਂ ਕਹੀ ਜਾਂਦਾ ਕੁਛ ਨਾ ਕੁਛ
ਹਫਤਾ ਰੁਕ ਜਵੇ ਯਾਰ।
ਇਹਦੇ 'ਚ ਤਾਂ ਅੱਗੇ ਲੋਗੋ ਲੱਗਣਾ, ਉਰੇ ਵੀ ਕਟਿੰਗਾਂ ਲੱਗਣੀਆਂ ਉਰੇ, ਠੀਕ ਆ। ਇੱਥੇ ਲਿਖਾਉਂਗਾ YouTube Malkeet ਬਾਈ, ਬਸ Malkeet Bai ਲਿਖਾਉਂਗਾ।
ਹੈ। ਉਹ ਜਿਹੜੀ ਫਰੇਮ ਚੱਲਣੀ ਹੋ ਗਿਆ ਤੂੰ
ਫਰੇਮ 'ਚ ਉਰੇ ਮਲਕੀਤ ਬਾਈ ਲਿਖਾਉਣਾ, ਫਰੇਮ LED ਤਾਂ ਮੂਹਰੇ।
ਉਹ ਸਿੰਗਲ ਲਾਉਣਾ, ਸਿੰਗਲ ਲਿਖਾਉਣਾ ਉਰੇ।
ਹਾਂ, ਮਲਕੀਤ ਬਾਈ।
ਉਰੇ ਆਪਣਾ ਲਾਈਟ ਦਾ ਲੋਗੋ ਬਾਈ।
ਇਹਦੇ 'ਚ ਤੇਰੀ ਲਾਈਟ ਵਾਲਾ ਲੋਗੋ ਲੱਗਣਾ,
ਆਹ ਦੇਖੋ ਹੁਣ, ਇਹ ਗੱਲ ਹੀ ਕਹਿਣ ਤਾਂ ਵੀ ਪਹਿਲਾਂ ਲਾਈਟ ਬਾਹਰ ਤੀ, ਹੁਣ ਆਪਾਂ ਇਹ ਨਾ ਆਹ ਦੇਖੋ ਵੀ ਐਨ ਐਨ ਕਰਿਆ ਅੰਦਰ ਇਹ।
ਉਰੇ ਲੱਗਣੀ ਫੋਟੋ ਬਾਪੂ ਦੀ।
ਹੁਣ ਫੋਟੋ ਬਾਹਰ ਬਾਹਰ ਆ ਕੇ ਲਾਈਟ ਅੰਦਰ ਆ ਜਾਣੀ।
ਹੁਣ ਲਾਈਟ ਵੀ
ਹੁਣ ਲਾਈਟ ਅੰਦਰ ਵੜੋਗੇ, ਦੂਰ ਤੇ ਚਮਕੂਗਾ।
ਗੱਲਬਾਤ ਬਣ ਜਵੇ, ਦੇਖ ਲਾ, ਟਾਈਮ ਲੱਗ ਜਾਵੇ ਬੇਸ਼ੱਕ ਇੱਕ ਦੋ ਦਿਨ ਹੋਰ।
ਕਰ ਦਿਓ ਬੰਦੇ ਆ ਕਹਿੰਦੇ।
ਤਾਂ ਬੰਦੇ ਆ ਘਰ ਦੇ।
ਹਾਂ, 20 ਦਿਨ ਨੇ ਲੱਗਣ ਨਾਲੇ।
ਹਾਂ,
ਹੈਂ,
ਮੈਂ 20 ਦਿਨ ਲੱਗਣੇ, ਇੱਕੋ ਦਿਨ ਹੋਰ ਬਹੁਤ ਆ।
ਕਹਿੰਦਾ ਘਰ ਦਾ ਹੀ ਆ, ਕੋਈ ਗੱਲ ਨਹੀਂ। ਲੈ
ਹੈ।
ਇਹ 2-3 ਇੰਚ ਤੇਰਾ ਹੋਰ ਅੰਦਰ ਹੋ ਜਾਣਾ ਦਾ ਖੜ ਜਾ ਜਿਹੜਾ ਉੱਪਰ ਵਾਲਾ ਲਾਇਆ ਪਿੱਛੇ ਟਰਾਲੀ ਟਰੂਲੀ ਵਾਲੇ ਗੰਡੇ ਗੁੰਡੇ ਵਾਲੇ।
ਗੰਨੇ ਵਾਲਾ, ਹਾਂ।
ਇਹਦੇ ਨਾਲ ਚੱਲ ਗਿਆ ਇਹ, ਉਹਦੇ ਨਾਲ ਕਿੱਥੇ ਲੱਗਣਾ ਇਹਨੇ?
ਨਹੀਂ ਹੈ ਤਾਂ ਫਰਕ ਤਾਂ ਬਹੁਤ ਆ, ਜਾਣੀ ਫੇਰ ਵੀ 2 ਇੰਚ ਹੋਰ ਹੋ ਜਾਣਾ।
ਇਹ ਲੱਗ ਗਿਆ, ਖੋਲ ਦੇਣਾ ਆਪਾਂ ਨੇ ਤੇ ਖੋਲ ਦੇਣਾ। ਹਾਂ, ਆਈ ਫਾਇਦਾ ਆਪਣੇ ਬੰਦੇ ਦਾ। ਜੇ ਲੱਗਦਾ ਸੀਗਾ ਖੋਲ ਕੇ ਰੱਖ ਲੈਣਾ, ਇਹਦੇ ਕੋਲ ਵੀ ਹੋਊ ਬਣਾ ਦੋ।
ਇਹ ਸਿੱਧਾ ਕਾਹਨੇ ਕਰਿਆ ਨੇ ਇਹ?
ਸਿੱਧਾ ਨਹੀਂ ਲੱਗਣਾ ਕਹਿੰਦਾ, ਪੇਪਰ ਸੋਹਣਾ ਲੱਗਣਾ। ਸਿੱਧਾ ਭੈੜਾ ਲੱਗਣਾ ਨਾ।
ਟੇਪਰ ਆਏ,
ਉਰੇ ਨਾਮ ਲਿਖਣਾ।
ਨਹੀਂ
ਟੇਪਰ ਆਏ ਹੋ ਆਏ ਹੋਣਾ, ਟੇਪਰ ਆਏ।
ਨਹੀਂ ਨਹੀਂ, ਅੱਗੇ ਦੂਰ ਤੇ ਦੇਖਿਆ ਮੈਂ, ਲੱਗਿਆ ਵਾ ਵਧੀਆ ਲੱਗਦਾ ਸੀ ਚੱਲ।
ਠੀਕ ਆ ਬਾਈ, ਇਹ ਦੇਖ ਲਿਆ ਤਾਂ ਵਧੀਆ।
ਆ ਗਿਆ ਥੱਲੇ ਗੁਟਕਾ ਫਸਾ ਕੇ ਨੇ ਕੱਲ ਨੂੰ ਕਰ।
ਕੋਈ
ਸਾਡਾ ਤਾਂ ਕੰਮ ਮਾਰ ਰਹੇ ਸੀ, ਨੁਕਸ ਕੱਢਣੇ ਕੱਢਣੇ ਹੁਣ।
ਉਹ ਠੀਕ ਆ, ਸਾਈਜ਼ ਠੀਕ ਆ,
ਨਾ ਸਾਇਜ਼ ਤਾਂ ਨਹੀਂ ਕਹਿੰਦਾ, ਸਾਇਜ਼ ਤਾਂ ਵਧੀਆ।
ਆਟੇ ਦਾ ਸਾਈਜ਼ ਦੱਸੋ ਫਿਰ
ਸਾਇਜ਼ ਪਹਿਲਾਂ ਕਹਿੰਦਾ ਇਹ ਬਾਹਰ ਦਾ ਪਹਿਲਾਂ ਲੱਗਦਾ ਬੁਰਾ, ਹੁਣ ਠੀਕ ਹੈ।
ਬੜਾ ਨਹੀਂ ਹੈਗਾ ਪਹਿਲਾਂ।
ਹਨਾ।
ਹਾਂ,
ਨਹੀਂ, ਪਹਿਲਾਂ ਤਾਂ ਪਹਿਲਾਂ ਬੁਰਾ ਬਣ ਗਿਆ ਤਾਂ ਯਾਰ, ਬਹੁਤ ਬੜਾ, ਬਹੁਤ ਬੜਾ ਹੋ ਗਿਆ।
ਤੈਨੂੰ ਪਤਾ ਬੁਰਾ ਬਣ ਗਿਆ ਤਾਂ ਫਿਰ ਤਾਂ ਬਣਾ ਕਾ ਦਿੱਤਾ।
ਇਹ ਸਾਹਿਬ ਨੂੰ ਕੱਟਣੇ ਫਿਰਦਾ ਤਾਂ ਮੈਨੂੰ ਲੱਗਦਾ।
ਭੱਜ ਗਿਆ ਮੈਂ ਕੱਲ ਆਹ ਟਾਈਮ ਪੱਟੇ ਨੇ ਦੁਬਾਰੇ, ਮੈਂ ਪੱਟ ਲਿਆ ਇਹਨੂੰ, ਮੈਂ ਚੱਲਿਆ ਘਰ ਨੂੰ। ਹੋਰ
ਉਹ ਸਾਹਿਬ ਨੂੰ ਕੱਟਣੇ ਫਿਰਦਾ ਵੀ ਸਾਹਿਬ ਤੇ ਉੱਪਰ ਨੂੰ ਲਾ ਦੇਵਾਂ।
ਉਹੀ ਕੋ ਬਣਾਤਾ ਜਿਹੜਾ ਪਹਿਲਾਂ ਹੀ ਤਾਂ ਲੋਇਆ ਟਰੰਕ ਜਿਹਾ ਸਾਹਿਬ ਉਹਨੇ।
ਹਾਂ,
ਮੈਂ ਬਾਈ ਨਹੀਂ, ਇਹ ਤਾਂ ਬਹੁਤ ਬੁਰਾ ਲੱਗ ਗਿਆ।
ਅੱਛਾ,
ਐਡਾ ਨਹੀਂ ਕੰਮ।
ਹੁਣ ਬਹੁਤ ਹੁਣ ਫਿਰ ਇਹਦੇ ਦਿਮਾਗ ਨੇ ਕੰਮ ਕਰਿਆ ਨੇ, ਹੁਣ ਤਿਰਛੀਆਂ ਲਾਈਆਂ ਕਰੀਆਂ ਇਹਨੇ।
ਕੰਮ ਲੈਣਾ ਕੰਮ ਕਿਆ ਭਾਈ।
ਆਹ ਟੇਪਰ ਕਰੀ ਵੀ ਆ ਕੋਈ ਉਹਦੇ ਤੇ ਆ ਵੀ ਸਿੱਧੀ ਨਹੀਂ ਲਾਈ ਇਹਨੇ ਹੁਣ ਕੱਢੇ ਆਏ ਆ ਵੀ ਐਂ ਕਰੀ ਹੋਈ ਆ ਥੋੜੀ ਜਿਹੀ ਅੰਦਰ ਨੂੰ, ਐਂ ਟੇਪਰ ਲਾਈ ਅੰਦਰ ਕਰਕੇ ਇਹ ਐਂ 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 ਕਰੀਆਂ ਨੇ ਇਹ ਦੋਵੇਂ ਪਾਸੇ।
ਹਾਂ, ਉਰੇ ਲਾਉਣੀ ਆ ਇਹ ਤਾਂ ਤੇਰਾ ਡਿਜ਼ਾਈਨ ਆ, ਤਾਂ ਡਿਜ਼ਾਈਨ ਲਾਈਟ ਆਊਟਾਂ ਡਿਜ਼ਾਈਨ ਆ ਇਹ।
ਇਹਦੇ ਫਿਰ ਤਾਂ ਲਾਈਟਾਂ ਲੂਟਾਂ ਬਣਨੀਆਂ ਹਲੇ।
ਅੱਛਾ, ਤੇਰੀ ਦੇ ਉੱਪਰ ਤਾਂ ਨਹੀਂ ਹੈਗਾ, ਇਹ ਤਾਂ ਬਰਾਬਰ ਹੀ ਆ,
ਬਰਾਬਰ ਆ।
ਬਰਾਬਰ ਐ ਨਾ
ਉਹ ਮੂਹਰੇ ਦਾ ਦੇਖ ਲਿਆ
ਇਹਦਾ ਬਰਾਬਰ
ਨੀਵਾਂ
ਭਾਈ ਯਾਰ, ਇੱਕ ਭਾਈ ਮੂਹਰੇ ਤੋਂ ਦੇਖ ਲਓ ਕਹਿੰਦਾ।
ਫਰੰਟ ਤੇ
ਮੂਰੇ ਤੇ ਆ ਛਤਰੀ ਕਹਿੰਦਾ ਇਹ ਖੜ ਕੇ।
ਉਹ ਮੂਹਰੇ ਦਾ ਲੁੱਕ ਬੜੀ ਘੈਂਟ ਹੈ ਇਹਦੀ ਯਾਰ।
ਹਾਂ।
ਜਿਹੜੀਆਂ ਬੇਸਾਂ ਲਾਈਆਂ ਨਾ, ਮੈਨੂੰ ਬਹੁਤ ਸੋਹਣੀਆਂ ਲੱਗੀਆਂ ਬੇਟਾਂ ਆ ਕਿਆ ਹੁੰਦੀ ਬੇਸਾਂ, ਬਹੁਤ ਸਾਦਗੀ ਜਿਹੀ ਵਾਲੀਆਂ, ਮਤਲਬ ਇਹੋ ਜਿਹੀਆਂ ਵੀ ਬਹੁਤੀ ਉਹ, ਹਾਂ, ਉੱਚਾ ਜਿਹਾ ਕੰਮ ਨਹੀਂ ਹੈਗਾ, ਵਧੀਆ ਲੱਗਿਆ ਮੈਨੂੰ ਇਹ।
ਇਹ ਵੇਖਾਂ ਬੇਸ ਬੇਸ, ਹਾਂ, ਆਵਾਜ਼ ਵੀ ਸੋਹਣੀ। ਉਹ ਕੰਧ ਦੇ ਉੱਲੇ ਖੜ ਕੇ ਵੀ ਐਨ ਸੁਣਦਾ ਐ ਵਧੀਆ ਬੇਸ ਵੱਜਦੀ ਸੀ।
ਹਾਂ, ਨਾ ਠੀਕ ਹੈ।
ਹਾਂ, ਕਿੰਨੀਆਂ ਬੇਸਾਂ ਹੋ ਗਈਆਂ?
ਉਹ ਇਹਦਾ ਆਵਾਜ਼ ਤਾਂ ਉਨੀ ਕੁ ਰੱਖ ਹੋਣੀ ਹੈ ਥੋੜੀ ਜਿਹੀ, ਜਿਹੜਾ ਬੰਦਾ ਸੁਣੀ ਜਾਵੇ ਇਹ ਤਾਂ ਚੱਲ।
ਇਹ ਚਾਰ ਹੋ ਗਈਆਂ। ਹਾਂ, ਉਹ ਤਾਂ ਕਦੇ ਹੋ ਗਿਆ ਵੀ ਲਾ ਲਿਆ, ਭੰਗੜੇ ਭੁੰਗੜੇ ਪਾਉਣੇ ਹੁੰਦੇ ਆ ਕਿਤੇ ਅਸੀਂ ਲੋਹੜੀਆਂ ਮਨਾਉਣ ਖਾੜਾ, ਕਦੇ ਮੈਂ ਅਸੀਂ ਲੋਹੜੀ ਲੂੜੀ ਮਨਾਉਂਦੇ ਆ ਕਈ ਵਾਰ, ਹੋਰ ਪ੍ਰੋਗਰਾਮ ਫੈਸਟੀਵਲ ਹੁੰਦਾ ਸਾਡੇ ਪਿੰਡ 'ਚ ਭੰਗੜੇ ਵਾਲਾ, ਫਿਰ ਇਹੀ ਚੱਲਦਾ, ਸਹਿਬੀਓ ਤਾਲਾ ਚੱਲਦਾ, ਇਹ ਚੱਲ ਜਾਇਆ ਕਰੂੰਗਾ ਹੁਣ,
ਕਦੇ ਕਿਤੇ ਗਏ ਬੱਬੂ ਮਾਨ ਦਾ ਖਾ ਦੇਖਣ ਗਏ ਜਦੋਂ ਹਾਂ, ਉੱਥੇ ਇਹੀ ਚੱਲਦਾ।
ਕਈ ਬਾਈ ਕਹੀ ਜਾਂਦੇ, ਕਹਿੰਦੇ ਜੀ ਪੈਸਾ ਬਹੁਤ ਖਰਾਬ ਕਰਦੇ ਟਰੈਕਟਰਾਂ ਪਰ। ਹੁਣ ਅਸੀਂ ਤਾਂ ਬਾਈ ਇਹਨਾਂ ਪਰੇ ਲਾਉਣੇ ਜਿਹੜੇ ਲਾਉਣੇ ਮਾੜੇ ਮੋਟੇ।
ਕਿਹੜੇ ਲਾਏ ਬਾਈ? ਦੇਖ ਮੇਰੀ ਸੁਣੋ ਗੱਲ, ਪੁਰਾਣਾ ਪੁਰਾਣਾ ਡੀਜੇ ਵੇਚਿਆ, ਨਵਾਂ ਨਵਾਂ ਲਵਾਤਾ।
27,000 ਦਾ ਵਿਕਿਆ, ਨਵਾਂ ਲਵਾਤਾ।
ਹਾਂ,
ਨਾਲੇ ਕਿਸ਼ਤਾਂ ਪਰ ਦੇ ਦੂੰਗੇ ਅਸੀਂ।
ਨਾਲੇ ਪੈਸੇ ਸੀ ਇਹਨੂੰ ਕਿਸ਼ਤਾਂ ਨਾਲ ਦੇਣੇ ਵਿਚਾਰੇ ਨੂੰ, ਕਦੇ 4000
ਹਾਂ, ਇਹ ਤਾਂ
ਕਿਸ ਤਰ੍ਹਾਂ
ਦਾ, ਕਦੇ 5000।
ਕਹਿੰਦਾ ਘਰ ਦਾ ਕੰਮ ਆ, ਜਾਂ ਮਰਜ਼ੀ ਦੇ ਦਿਓ।
ਹਾਂ
ਇਹਦਾ ਆਪਣਾ ਬਾਈ ਘਰ ਦਾ ਹੀ ਬੰਦਾ।
ਇਹਨਾਂ ਕੋਈ ਹੈ ਨਹੀਂ, ਪੈਸੇ ਵਾਲੇ ਗੱਲ ਨਹੀਂ।
ਇਹ ਕਹਿੰਦਾ ਲਵਾ ਲਓ ਤੁਸੀਂ, ਆਪਣਾ ਸ਼ੌਂਕ ਪੂਰਾ ਕਰੋ।
ਹਾਂ, ਵੀ ਹੌਲੀ ਦੇ ਦੀ ਪੈਸੇ।
ਇਹਦਾ ਬੰਦਾ
ਇਹਦਾ ਬੰਦਾ ਵਧੀਆ।
ਇਹਦਾ ਬੰਦਾ ਵਧੀਆ।
ਆਪਣਾ ਬੰਦਾ ਬਾਈ, ਤਾਂ ਹੀ ਅਸੀਂ ਲਾਉਣੇ ਤੇ।
ਤਾਂ ਹੀ ਨਹੀਂ ਹੋਰ ਪਾਸੇ।
ਪਰ ਆਹ ਮੈਨੂੰ ਬਾਈ ਪਿਛਲੇ ਵਾਰ ਨਾਲੋਂ, ਜਿਹੜਾ ਪਿਛਲੀ ਵਾਰ ਸਿਸਟਮ ਲਾਇਆ ਤਾ ਨਾ, ਉਹ ਨਾਲੋਂ 100 ਗੁਣ ਚੰਗਾ ਹੈ ਪਰ।
ਨਹੀਂ ਹੈਗਾ ਯਾਰ। ਹਾਂ।
ਕਿੰਨੀਆਂ ਬੇਸਾਂ ਹੋ ਗਈਆਂ? ਚਾਰ?
ਚਾਰ ਬੇਸਾਂ ਹੋ ਗਈਆਂ।
ਨਹੀਂ ਯਾਰ, ਪਹਿਲਾਂ ਵਾਲਾ ਵੀ ਸਹੀ ਤਾਂ।
ਨਹੀਂ ਨਹੀਂ, ਉਹਨਾਂ ਨਾਲੋਂ 100, ਮੈਂ ਨਹੀਂ ਕਿਹਾ ਮਾੜਾ ਦਾ ਉਹ, ਉਹਦੇ ਨਾਲੋਂ 100 ਗੁਣ ਚੰਗਾ ਇਹ।
ਬੇਸਾਂ ਚਾਰ ਹੋ ਗਈਆਂ, ਦੋ ਤੀਆਂ।
ਹਾਂ।
ਉਹ ਦੋ ਵੱਜਦੇ ਦੀ।
ਵੱਜਦੇ ਦੀ ਗੱਲ ਕਰਦਾ ਇਹ। ਵੱਜਦੇ ਦੀ।
ਵੱਜਦਾ ਬਹੁਤ ਆ।
ਬੇਸਾਂ ਚਾਰ ਹੋ ਗਈਆਂ। ਇਹਨੇ ਮੈਨੂੰ ਗਾਰੰਟੀ ਚੱਕੀ ਆ ਜਿੱਦਾਂ ਉਹ ਕਰਿਆ ਇਹਦੇ ਨਾਲ।
ਕੰਟਰੈਕਟ।
ਲਾਂਬੇ ਵਾਲਾ ਕੰਮ ਨਾ ਹੋ ਜਵੇ।
ਨਾ ਨਾ, ਨਾ ਹੁਣ ਯਾਰ ਹੁਣੀ ਹੁਣੀ ਸੁਣੇ ਗਾਣੇ ਆਪਾਂ ਨੇ, ਵਧੀਆ ਲੱਗਿਆ ਮੈਨੂੰ ਤਾਂ।
ਕਹਿੰਦਾ ਹਲੇ ਤਾਂ ਚਾਰ ਛਤਰੀ 'ਚ ਚਾਰ
ਬਾਕੀ ਜਦੋਂ ਪੂਰਾ ਤਿਆਰ ਹੋਊਗਾ, ਉਦੋਂ ਆਪਾਂ ਸੈਟ ਹੁੱਡੀ ਕਰਕੇ ਦੇਖਾਂ ਵੀ।
ਕਹਿੰਦੇ ਤੇ ਵੀ ਜ਼ਿਆਦਾ ਬੜਾ ਲਾਤਾ, ਉਹ ਠੀਕ ਆ ਹੁਣ ਸਾਈਜ਼।
ਹਾਂ, ਉਹਨਾਂ ਨਾਲੋਂ ਉਹ ਠੀਕ ਆ।
ਸਾਈਜ਼
ਪਹਿਲਾਂ ਬੜਾ ਹੋ ਗਿਆ ਦਾ, ਮੈਂ ਖਿਲਾ ਕੇ ਗਿਆ ਕੱਲ ਹੀ ਤੇ।
ਪੁੱਛ ਜਾ ਵੀ ਨੀ ਲੱਗੇ ਬੰਦੇ ਨੂੰ, ਹੁਣ ਵਧੀਆ ਲੱਗਦਾ।
ਹੁਣ ਐਨ ਸਿੰਪਲ ਲੱਗਣੀ।
ਹੁਣ ਇਹਦੇ ਉਹ ਦੂਆ ਕੰਮ ਕਰਾ ਹੋਇਆ ਵੀ ਹੁਣ।
ਪਿੱਛੇ ਦੇਖਣਾ ਵੀ ਚਾਹੀਦਾ ਸਾਰਾ।
ਕਿਹੜਾ? ਲਾਈਟਾਂ ਲੂਟਾਂ ਵਾਲਾ।
ਲਾਈਟਾਂ ਨੂੰ ਕਿਆ ਹੋ ਗਿਆ?
ਅੰਦਰ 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 ਬਾਹਰ ਬੂਰ ਲਾਉਣੀ ਜਿਹੜੀਆਂ।
ਧੱਕਾ ਜਿਹਾ ਹੈਗਾ।
ਜਿਹੜੀ ਜਗ੍ਹਾ ਪੁਰਾਣੇ ਅਰਜਨ ਲਾਈ ਵੀ ਦੀਆਂ।
ਆ ਉਹ ਕਰ ਲਾ।
ਕੱਢਦੇ ਰੜਕਣਾ ਇਹਨੇ ਬਹੁਤ। ਨਹੀਂ ਨੇ ਰੜਕਣਾ ਬਹੁਤ, ਕੱਢਦੇ ਕੱਢਣੇ।
ਲਓ ਬਾਈ, ਇਹ ਵੀ ਲਿਖਾਤਾ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਨੋਟ ਦਵਾਂ ਉੱਪਰੋਂ ਵੀ ਇੱਥੋਂ।
ਇਹਨਾਂ ਦੀ ਉਹ ਕਿਰਪਾ ਬਾਈ।
ਬਾਬਿਆਂ ਦੀ ਕਿਰਪਾ ਬਾਈ, ਬੰਦੇ ਦੀ ਕਿਆ ਔਕਾਤ ਆ, ਕੁਝ ਵੀ ਨਹੀਂ।
ਬਾਬਾ
ਉਹ ਤਾਂ ਹੈ ਉਹ ਆ।
ਬਾਬਿਆਂ ਦੀ ਕਿਰਪਾ ਬਾਈ, ਜਿਹੜੇ ਕੰਮ ਹੋਈ ਜਾਂਦੇ ਆ।
ਬਾਈ ਰਿਤਿਕ ਰੋਸ਼ਨ ਦੇ ਕੁਛ ਪੈ ਗਿਆ ਸੀ।
ਇੱਥੇ ਕਰਨ ਦੇ ਪੈ ਗਿਆ ਬਾਈ।
ਅੱਖ 'ਚ ਪੈ ਗਿਆ ਉਹਦਾ, ਸਫੈਦੇ ਦਾ ਹੇਠਾਂ ਕਰ। ਪੁਲਾਂ ਦੇ ਵਿਚਾਲੇ ਮੀਂਹ ਨਹੀਂ ਹੈਗਾ ਹਲੇ ਵੀ,
ਮੀਂਹ ਆ ਗਿਆ।
ਹਾਂ
ਹਲੇ ਵੀ ਮੀਂਹ ਨਹੀਂ ਹੈਗਾ।
ਉਹ ਹਲੇ ਗੱਡੀ ਆ ਰਹੀ ਜਗ੍ਹਾ ਹਲੇ ਐ ਖੜ ਜੋ ਗੱਡੀ, ਰਸਦ ਲਈ ਗੱਡੀ ਆ ਰਹੀ ਹੈ, ਜਿੱਥੇ ਤੇ ਗੱਡੀ ਆ ਉੱਥੇ ਮੀਂਹ ਪੈ
ਲੈ ਫੇਰ ਕੱਲ ਨੂੰ ਇਹ ਪੈਣਾ। ਹਾਂ ਹਲੇ ਸਮਾਨ ਪਿੱਛੇ ਹੈਗਾ ਭਾਈ।
ਮੈਂ ਤਾਂ ਉਧਰ ਰੋਹਿਤ ਨੂੰ ਫੋਨ ਕਰਾਂ, ਮੈਂ
ਰਿਹਾ।
ਪੈ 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 ਰਿਹਾ ਕਹਿੰਦਾ,
ਟਰੈਕਟਰ ਲਗਾਉਂਦਾ ਮੀਂਹ ਆ ਗਿਆ।
ਕਿੱਥੇ?
ਕਹਿੰਦਾ ਉਰੇ ਤਾਂ ਧੁੱਪ ਨਿਕਲੀ ਵੀ ਆ।
ਪੈ ਰਿਹਾ ਭਾਈ।
ਆਪਣੇ ਪਿੰਡ ਉਹ ਆਹੀ
ਹਾਂ,
ਲੈ ਬਾਈ ਚੱਲ,
ਕੁਛ ਆ ਜਿਕਣਾ ਸਵੇਰੇ ਖੈਰਾਬਾਦ ਪਿਆ ਜਿੰਨਾ ਕੁ ਅੱਗੇ ਉਹਨਾਂ ਕੇ
ਆਈ ਕੁਛ ਆ।
ਛਰਾਟੇ ਆ
ਉਹ ਗੱਲ
ਪੈਣਾ।
ਛਰਾਟੇ।
ਮੈਂ ਕਿਹਾ ਤੈਨੂੰ, ਉਹ ਕਹਿੰਦਾ ਉਰੇ ਤਾਂ ਹੈ ਨਹੀਂ, ਪਰ ਮੀਂਹ ਆਉਂਦਾ, ਤੂੰ ਟਰੈਕਟਰ ਲਗਾਉਂਦੇ ਕਿਤੇ।
ਹਾਂ, ਹਟ ਗਿਆ।
ਆਹੋ ਹਟ ਗਿਆ।
ਲੈ ਬਾਈ ਛਰਾਟੇ ਆ, ਸੌਂ ਦੇ ਛਰਾਟੇ ਕਹਿੰਦੇ ਇਹਨੂੰ ਬਾਈ। ਉਹ ਹੈ ਵੀ ਇੰਨਾ ਕੁ ਤਾਂ ਹਟ ਗਿਆ।
ਲੈ ਹਟ ਗਿਆ
ਬਾਕੀ ਤੁਹਾਨੂੰ ਪਿੰਡ ਜਾ ਕੇ ਦਿਖਾਉਨੇ ਵੀ ਕਿੰਨਾ ਕੁ ਮੀਂਹ ਆ ਪਿੰਡ।
ਕੁਝ ਵੀ।
ਕਾਲ ਜੀ ਫੇਰ ਬਾਈ ਦੁਬਾਰ ਤੇ
ਲੈ।
ਮੈਂ ਕਿਆ ਕਰਨਾ।
ਮੀਂਹ ਪੈ ਗਿਆ ਫਿਰ ਦੇਖ ਲੈ। ਅੱਛਾ, ਕਿੰਨਾ ਕੁ ਪਿਆ ਮੀਂਹ ਪਿੰਡ?
ਜਿਹੜਾ ਮੀਂਹ ਪਿਆ ਮੈਂ ਸਾਹਮਣੇ ਦਾ ਵੀ ਕੱਪੜੇ ਗਿੱਲੇ ਹੋ ਗਏ, ਨੁੱਚੜੇ ਹੈ ਨਹੀਂ ਥੱਲੇ।
ਅੱਛਾ, ਨਾਲੇ ਸੁਕਾਤਾ ਹਵਾ ਨੇ।
ਇੰਨਾ ਕੁ ਪਿਆ। ਹਾਂ ਜੀ, ਗਹਿਲੇ ਸੁੱਕ ਗਏ।
ਹੈਂ?
ਉਹ ਗਹਿਲੇ ਸੁੱਕ ਗਏ, ਆਦਾ ਟੀਨਾਂ ਦਾ ਪਾਣੀ ਨੁੱਚੜਿਆ ਹੁੰਦਾ ਇੰਨਾ ਕੁ ਤਾਂ।
ਉਹ ਹਾਲੇ ਤਾਂ ਅਸੀਂ ਲੈ ਕੇ ਆਏ ਸਮਾਨ ਚੌਲਾਂ ਵਾਲਾ ਯਾਰ।
ਲਿਆਂਦਾ ਸਮਾਨ ਅੱਜ ਚੌਲਾਂ ਵਾਲਾ, ਸ਼ੁਰੂਆਤ ਹੋ ਗਈ।
ਚੌਲ ਵੀ ਦੇਖੀ ਨਾਲੇ ਤੂੰ। ਪਰ ਤੁਸੀਂ ਤਾਂ ਚੌਲ ਉੱਥੇ ਖਾਣੇ ਆ, ਅਸੀਂ ਇੱਥੇ ਖਾਣੇ।
ਕਿਤੇ ਨਹੀਂ
ਕੋਈ ਗੱਲ ਨਹੀਂ, ਅਸੀਂ ਪਾਕਿਸਤਾਨ ਵਾਲੇ ਆਏ ਆ, ਪਾਕਿਸਤਾਨ ਵਾਲੇ। ਹਾਂ,
ਲੈ ਮੈਨੂੰ ਬੂਟੇ ਦਿਖਾ, ਕੱਲ ਬੂਟੇ ਕਢਾਉਂ ਤੇ
ਆਹ ਲਾਤੇ ਦੇਖ ਇੱਧਰ, ਉਹ ਇੱਥੇ ਤੋਂ ਦੇ ਆ ਜਾਮਣ ਲਾਤੀ।
ਆ ਕਿਆ ਲਾਇਆ? ਜਾਮਣ ਕਿਆ ਇਹ?
ਹੁਣ ਆਈ ਨਹੀਂ ਪਤਾ ਵੀ ਜੂੰ ਆ ਗਿਆ ਜਾਮਣ ਹੈ, ਇਹਦੀ ਗਾਰੰਟੀ ਕੋਈ ਨਹੀਂ ਹੈ ਕਿ ਨਹੀਂ ਮੰਮੇ ਕਹਿ ਗਈ ਹੈ।
ਉਹ ਕਿਆ ਲਾਇਆ ਉਹ?
ਆਹ ਉਹ ਤਾਂ ਪਹਿਲਾਂ ਹੀ ਖੜੀ ਬਿਲਕੁਲ ਜੀ ਆਇਆ ਉਹ। ਇੱਕ ਜਾਮਣ ਆ ਭਈ ਇਹ ਵੀ ਲਾਉਣੀ ਹੈ। ਉਹ ਦੇਖ ਲਾਤੀ, ਇਹ ਆਹ ਵੀ ਦੇਖ ਲਾਤੀ ਦੂਈ। ਇਹ ਬੱਬਾ ਹੋ ਜੂਗੀ ਯਾਰ ਇਹ।
ਦੇਖ ਕਿਆ ਪਤਾ ਫਿਰ।
ਯਾਰ ਥੋੜੀ ਇੰਨੇ ਦਾ ਗਾਰਾ ਲਿਆਇਆ ਮੈਂ ਨਾਲ।
ਉਹ ਵੀ ਕਮਲਾ ਕਮਲਾਏ ਵੇ ਆ ਬੂਟੇ, ਪਤਾ ਨਹੀਂ ਕਾਹਤੇ।
ਪਾਣੀ ਮੰਗਦਾ ਇਹ ਹੋਰ।
ਪਾਣੀ ਤਾਂ ਪਾਇਆ ਵੇ ਯਾਰ, ਫੇਰ ਭਰੇ ਆ ਮੈਂ ਫੇਰ।
ਨਾਲ ਦੀ ਨਾਲ।
ਨਾਲ ਦੀ ਨਾਲ ਭਰੇ ਆ।
ਇਹ ਤਾਂ ਹੋਰ ਤਰ੍ਹਾਂ ਦੀ ਹੋਊਗੀ ਬਸ, ਚੱਲ ਵੀ ਸਕਦੀ ਆ ਇੱਕ ਵਾਰ ਤਾਂ ਉਹ ਹੁੰਦੀ ਵਾ, ਛੋਟੀ ਆ ਨਾ ਇਹ।
ਚੱਲ ਪੈਣਾ, ਕੋਈ ਚੱਕਰ ਨਹੀਂ। ਚੱਲ ਪੈਣਾ।
ਸੁੱਕਣਾ, ਮੈਂ ਇਹਨੂੰ ਕੱਲੇ ਕਹਿ ਤਾ ਬਾਪੂ ਨੂੰ, ਮੈਂ ਡੇਕ ਸੁੱਕਣੀ ਆ ਇਹ।
ਜੇ
ਇਹਨੇ ਮੇਰੀ ਨੀ ਮੰਨੀ ਗੱਲ।
ਉਹ ਜਿਹੜਾ ਉਹ ਦੇਖਦਾ, ਜਿਹੜਾ ਉਹ ਲੱਗਿਆ ਵਾ।
ਇਹਨੇ ਹਵਾ ਲਵਾਈ ਆ।
ਨਾ ਨਾ।
ਆਹ ਡੇਕ ਮੈਂ ਲਾਈ ਵੀ, ਦੇਖ ਜਾ ਕੇ।
ਤੂੰ ਕਿੱਕਣਾ ਲਿਆਇਆ?
ਲਾਈ ਹੋਈ ਆ।
ਤੂੰ ਕਿੱਕਣਾ ਲਿਆਇਆ?
ਇਹ ਸਪੈਸ਼ਲ ਲਿਆਇਆ।
ਮੈਂ ਤਾਂ ਸਣੇ ਮਿੱਟੀ ਲਿਆਇਆ, ਤੂੰ ਗਾਰਾ ਲਾ ਕੇ ਲਿਆਇਆ।
ਕੱਲ ਨੂੰ ਚੱਲਾਂਗੇ, ਆ ਜਾ ਤੂੰ, ਫੇਰ ਦੁਬਾਰਾ ਜਾ ਕੇ ਲਿਆਉਂਗਾ, ਮੈਂ ਵੀ ਲਿਆਉਂਗਾ ਵਾ।
ਨਾਲੇ ਹੋਰ ਵਾਜੂਗੇ।
ਹਾਂ, ਆਪਾਂ
ਕਚਰੀ ਲਾ ਕੇ ਲਿਆਉਂਗੇ।
ਤੂੰ ਹੁਣ ਦੂਏ ਲੋਟ ਪੱਟ ਕੇ ਲਿਆ ਤਾ ਫਿਰ ਸਵਾਹ ਹੋਣੀ ਆ। ਆਹ ਉਹਦੇ ਕਚੜੀ ਲਾਈ ਹੋਈ ਆ।
ਉਹ ਬੱਸ ਕਰ।
ਆਹ ਉਹਦੇ ਕਚੜੀ ਲਾ ਕੇ ਲਾਈ ਆ, ਦਿਖਾ ਕੇ ਲਿਆ ਮੈਂ।
ਹਾਂ।
ਆ ਜਾ ਆ ਜਾ, ਕਚੜੀ ਲਾ ਕੇ ਲਾਈ ਵੀ ਆ ਦੇ।
ਉਹ ਦੋ ਹੀ ਹਰੀਆਂ ਇਹਦੀਆਂ ਜਾਂ ਸਾਰੇ ਸੁੱਕ ਗਈਆਂ।
ਹਾਂ, ਹੈ ਹਰੀਆਂ ਆਏ ਆ ਬਸ। ਆਹ ਦੇ ਕਚੜੀ ਲਾ ਕੇ ਲਾਈ ਹੋਈ ਆ।
ਉਹ ਤਾਂ ਜਾਣੀ ਹੈ ਵੀ
ਤਿਆਰ ਹੈ ਇਹ ਬਸ।
ਹਾਂ।
ਇਹ ਅਗਲੇ ਸਾਲ ਛਾਵਾਂ ਕਰੂਗੀ, ਇਹਨਾਂ ਦਿਨਾਂ 'ਚ ਤੁਹਾਨੂੰ ਦਿਖਾਊਂਗਾ ਮੈਂ।
ਉਹ ਤਾਂ ਹਰੀ ਹੈ।
ਭਾਈ, ਇਹ ਮਿੱਟੀ ਲਿਆਇਆ ਨਾਲ।
ਮਿੱਟੀ ਲਿਆਇਆ ਮੈਂ ਯਾਰ, ਮੈਂ ਉਹਦੀ ਜੜ ਥੋੜੋ ਹਿਲਾਈ ਆ। ਮੈਂ ਤਾਂ ਖੁਰਪੇ ਨਾਲ ਉੱਥੇ ਤੇ ਆਏ ਪੱਟ ਕੇ ਮਿੱਟੀ ਆਏ
ਅਸੀਂ ਲਾਇਆ ਪੱਟ ਕੇ, ਫੇਰ ਅਸੀਂ ਗਾਰਾ ਲਾਇਆ। ਉਹ ਤਾਂ
ਮਿੱਟੀ ਦਾ ਫਰਕ
ਸਣੇ ਮਿੱਟੀ
ਹਵਾ ਵੜ ਜਾਣੀ ਯਾਰ।
ਆ,
ਹਵਾ ਲਵਾਤੀ,
ਲਫਾਫੇ 'ਚ ਲਿਆਇਆ ਰੱਖ ਕੇ ਮੈਂ।
ਯਾਰ
ਹਵਾ ਲਵਾਤੀ।
ਮਿੱਟੀ ਦਾ ਫਰਕ ਆ।
ਬਹੁਤ ਖੜੀਆਂ ਹਲੇ, ਹਲੇ ਇਹੀ ਤਜਰਬੇ ਹੋਣ ਦੇ।
ਹੁਣ ਜਿਹੜੇ ਬੂਟੇ ਨਹੀਂ ਚੱਲੇ ਹੈਗੇ ਉਹਨੂੰ ਬਾਹਰ ਕੱਢ ਦੋ।
ਹੋਰ ਕਿਆ।
ਹਲੇ ਤੂੰ ਤੋਂ ਆਉਂਦਾ
ਹਾਂ,
ਉਹ ਤਾਂ ਬਾਈ ਹੋਇਓ ਤਾਂ
ਤੂੰ ਤਾਂ ਜਿਹੜਾ
ਉਹ ਤੂੰ ਤਾਂ ਵਿਚਾਰਾ ਦੁਬਾਰਾ ਚੱਲਿਆ ਉਹ।
ਇਹ ਨਹੀਂ।
ਤੂੰ ਤਾਂ ਐਨ ਹੋ ਗਿਆ, ਖਤਮ ਹੋ ਗਿਆ।
ਮੇਰੇ ਵੀ ਦੇਖਣੀ, ਮੈਂ ਪੱਟ ਲਿਆ ਉਦਣ।
ਨਾ ਲੱਗਿਆ ਹੋਇਆ ਬਾਈ ਉਹ ਤੌੜ ਚ ਹੈ,
ਆ ਕੇ ਇਹਨੂੰ ਪੱਟੋ ਹੁਣ।
ਹਾਂ ਬਈ,
ਇਹ ਵੀ ਪੱਟ ਦੇਣਾ।
ਹੁਣ ਤਾਂ ਲੈ ਮੈਂ ਤੂੰ ਤਾਂ ਆਇਆ ਬਾਈ, ਪੱਟ ਲਿਆ ਉਦਣ।
ਜਿਹੜੇ ਨਹੀਂ ਚੱਲੇ ਹੁਣ ਟਾਈਮ ਆ, ਉਹਦੀ ਜਗ੍ਹਾ ਪੱਟ ਕੇ ਹੋਰ ਲਾਈਏ, ਠੀਕ ਨਹੀਂ ਬਾਈ?
ਕੱਖ ਵੱਢਣ।
ਤੇਰੇ ਨਾਲ ਗੱਲ ਹੋਈ ਤੀ ਉਹਦੀ ਕਿਹਦੀ ਭਲਾ?
ਹਾਂਜੀ, ਨਿੰਮ ਦੀ।
ਹਾਂ, ਦੇ ਲਿਆ ਕੇ ਲਿਆ ਲਾ ਦੀ ਲੈ, ਹੁਣ ਲਾਉਣੀ ਹੈ।
ਠੀਕ ਹੈ ਜੀ, ਲਿਆਉਂਦਾ ਜੀ।
ਅੱਛਾ, ਕਹੀ ਜਾ ਕੇ ਡੂੰਘਾ ਰੋ ਪਟਣਾ।
ਉਹ ਮੈਨੂੰ ਕੱਖ ਦਾ ਫੜ ਲੈਣਾ, ਮੈਂ ਜਾਣਾ ਪਾਕਿਸਤਾਨ ਨੂੰ, ਕੱਲ ਨੂੰ ਲਾ ਲਿਓ ਯਾਰ।
ਇਹਦੀ ਜਗ੍ਹਾ ਹੀ ਲਾਉਣਾ ਹੈ।
ਉਹ ਕੱਲ ਨੂੰ ਲਾ ਲਿਓ ਬਾਈ, ਮੈਂ ਜਾਣਾ ਪਾਕਿਸਤਾਨ ਨੂੰ ਕੱਖ ਲਿਆਉਣੇ ਵੱਢ ਕੇ, ਤਾਂ ਹੀ ਤਾਂ ਟਰੈਕਟਰ ਖੜਾਇਆ।
ਤੇਰੇ ਹੱਥ ਤਾਂ ਲਾਉਣੀ ਦੀ ਯਾਰ।
ਕੱਲ ਨੂੰ ਲਾ ਲਿਓ ਤੁਸੀਂ।
ਇਹਨੂੰ ਬੂਟੇ ਨੂੰ ਪੱਟ, ਇਹਦੀ ਜਗ੍ਹਾ ਲਾਈਏ।
ਬਾਪੂ ਨੂੰ ਮਾੜਾ ਜਿਹਾ ਖੜ ਜਾ, ਤੈਨੂੰ
ਇਹ ਖਰਾਬ ਹੋ ਗਿਆ ਇਹ।
ਮੈਂ ਕਹਿੰਦਾ ਨਿੰਮ ਉੱਥੇ ਲਾਉਂਦੇ ਯਾਰ।
ਹੈ ਨਹੀਂ, ਉਰੇ ਲਾਉਣੀ
ਤੂੰ ਰਹਿਣ ਦੇ, ਹੱਥ ਨਾਲ ਪੜਾ ਨਹੀਂ ਕੱਖ ਵੀ ਵੱਢਣੇ ਪਿੱਛੇ ਦੇ।
ਲੈ ਜੜ ਤਾਂ ਹੈ ਨਹੀਂ ਉਹਦੀ।
ਲੈ, ਡੰਡਾ ਤਾਂ ਰਹਿ ਗਿਆ ਇਹ।
ਉਹ ਬਾਈ ਬਾਪੂ ਨੂੰ ਫੇਰ ਨਹੀਂ ਸੁਣਦਾ ਮੇਰੀ।
ਹੁਣ ਇਹ ਕਹੀ ਨਾ ਪੱਟਣਾ ਡੂੰਘਾ, ਵਿੱਚ ਹੇਠਾਂ ਪਾਉਣਾ ਰੇਈ ਦੇ, ਮਿੱਟੀ ਪਾਉਣੀ ਉੱਪਰ, ਠੀਕ ਹੈ?
ਬਾਪੂ ਮਾ ਚੱਲ
ਫੇਰ ਰੇਹ, ਫਿਰ ਮਿੱਟੀ, ਫੇਰ ਉਹ ਲੱਗਣਾ ਇਹ। ਹੇਠਾਂ ਮਿੱਟੀ ਰੱਖਣੀ ਪੋਲੀ।
ਮੈਂ ਨਹੀਂ ਬੋਲਣਾ ਹਾਲੇ, ਤੂੰ ਗੱਲ
ਰੇਹ ਪਾਉਣਾ ਦੇਸੀ
ਤੂੰ ਦੱਸਦੀ ਤੈਨੂੰ ਦੱਸਾਂ, ਨਿੰਮ ਲਾਉਣੀ, ਨਿੰਮ ਐ, ਨਿੰਮ ਸੁੱਕਣੀ ਚਾਹੀਦੀ ਹੈਗੀ।
ਵੇ ਬਾਈ, ਜਿਹੜਾ ਆਹ ਵਿੱਚ ਨੀਵਾਂ ਨੀਵਾਂ ਜਿਹਾ ਰਹਿ ਗਿਆ, ਕਿਆ ਚੱਕਰ ਹੋਇਆ?
ਕੁਛ ਸਿੱਧੇ ਲੱਗੇ ਵੇ ਆ, ਹੋਰ ਕਿਆ ਰਹਿ ਗਿਆ ਇਹ।
ਸਿੱਧੇ ਆ, ਦੇਖ ਤਾਂ ਸਹੀ ਆ, ਸਿੱਧੇ ਐ।
ਤਾਂ ਇਹ
ਹੋਰ ਕੀ ਹੈ
ਮਾਸੇ ਜੀ ਤਗੜੀ ਅੰਮੇ ਮੈਨੂੰ ਲੱਗਦਾ ਹਲੇ ਹੈਂ, ਮੈਨੂੰ ਲੱਗਦਾ ਉਹਦੀ ਹਾਰਦੇ ਆ।
ਜਾਣਾ ਸੀ।
ਹਾਂ ਨਹੀਂ ਯਾਰ, ਝਾੜ ਦੀ ਗੱਲ ਹੋਰ ਆ, ਕੱਦ ਚ ਨਹੀਂ
ਹਾਂ
ਝਾੜ ਝਾੜ ਦੇ ਕੱਦ ਵਾਲੀ ਲੜਨਾ ਸੀ,
ਲੜਨਾ ਹੈਗਾ ਗੱਲ।
ਹਾਂ,
ਉਹ ਪਹਿਲਾਂ ਲੱਗੀ ਵੀ ਆ।
ਕੱਦ ਮੈਂ ਟੱਪ ਵੀ ਸਕਦਾ, ਇਹ ਵੀ ਗੱਲ ਹੈ, ਟਾਈਮ ਨਾਲ ਟੱਪ ਜੂਗਾ।
ਨਾ ਨਾ, ਉਹ
ਨਹੀਂ
ਹਾਂ
ਆ ਬੂਝੇ ਛੋਟੇ ਆ ਕਿ ਗੈਪ ਆ ਯਾਰ ਬੰਮੇ ਇਹ ਆ ਬੱਚਾ
26 ਇਹਨਾਂ ਕੱਦ ਨਹੀਂ ਕਰਦੀ ਜਿੰਨਾ ਹਾਈਬ੍ਰਿਡ ਕਰ ਜਾਂਦੀ ਆ।
ਉਹ ਸਿੱਧੀ ਹੈ, ਸਿੱਧੀ ਲਾਈ ਹੋਣੀ ਹਲੇ ਯਾਰ, ਸਿੱਧੀ ਲਾਈ ਆ।
ਸਿੱਧੀ ਆ,
ਇੱਕ ਇੱਕ ਭਈਆ ਵਿੱਚ ਖਰਾਬ ਕਰਦਾ ਤੇ ਇੱਕ ਭਈਆ ਉਹਦੀ ਉਹ ਫਾਂਟ ਥਲੇ ਦੀ।
ਡੱਕੇ ਸਿੱਧੇ ਆ,
ਹੂੰ
ਡੱਕੇ ਸਿੱਧੇ ਆ ਇਹ।
ਠੀਕ, ਉਹ ਸਿੱਧੇ ਲਾਏ ਵੇ, ਉਹ ਬਾਜਾ ਬੰਦਾ ਜਾਂ ਜ਼ਿਆਦਾ ਘਸਾਉਂਦਾ, ਉਹ ਕਿੱਟੀ ਵੀ ਟੁੱਟਦੀ ਹੈ। ਹੁਣ ਦੇਖ ਆਹ ਫਾਂਟ ਆ, ਬਾਕੀ ਸਭ ਬਾਕੀ ਕਾਹਤੇ ਨਹੀਂ ਹੈਗੀਆਂ ਫੇਰ।
ਫਰਕ ਆ।
ਗੰਨੇ ਗੰਨਾ ਕਰਿਆ ਮੈਨੂੰ ਵੱਡੋ
ਇਹੀ ਭਈਆ ਇੱਥੇ ਤੇ ਆਏ ਮੁੜਿਆ ਹੋਣਾ ਸਾਲਾ ਉੱਥੇ ਨੂੰ।
ਹੈ। ਆ ਗੰਨੇ ਗੰਨਾ ਕਰਿਆ 95 ਮੈਨੂੰ ਵੱਡੋ ਹੋ ਗਿਆ 18 38 ਕਿਹੜਾ
ਲੈ ਇਹ ਤਾਂ ਸਪੈਸ਼ਲ ਦਿਖਾਉਂਦਾ, ਉਹ ਕਹਿੰਦਾ 85 ਦਾ ਮੀਟਰ ਖੜਾ, 85 ਥੋੜੋ ਆਹ।
ਨਾ ਉਹ 85 ਬਾਬੇ,
ਮੈਨੂੰ 18 ਲੱਗਦਾ।
85 ਹੈ, 85 ਹੈ।
ਇਹੋ ਜਿਹਾ ਗੰਨਾ ਕਿਸੇ ਦਾ ਨਹੀਂ ਹੈਗਾ ਨਾਲੇ ਦੇਖ ਲੈ।
ਉਹ 85 ਹੈ, ਆਹ 38 ਦੇ ਮੇੜੇ।
ਆਹ 38 ਤਾਂ ਆਪਣੇ ਆਪ ਜੰਮੇ ਵੇ ਆ।
ਇਹ ਤਾਂ 38 ਦੇ ਆ।
ਉਹ ਤਾਂ ਵਿੱਚ ਵੀ ਜਾ ਕੇ ਤਾਂ ਖੇਤਾਂ ਦੇ
ਹਾਂ ਉਹ ਬਾਲਟੀ ਪਈ ਆ ਉਹ
ਬਾਪੂ ਮਾੜਾ ਦੱਸ ਦੇ ਅੱਗੇ ਡੈਕ ਤੱਕ ਬਾਪੂ ਨੂੰ ਦੱਸ ਦੇ ਕਿਆ।
ਕਿਆ ਕਹਿੰਦਾ ਇਹ?
ਖਰਚੇ ਕਰੇ ਵਾ।
ਖਰਚੇ ਹੀ ਕਰਨਾ, ਹੋਰ ਕਿਆ ਥਾਲਾ ਹੈ?
ਕੁਛ ਨਹੀਂ, ਚੀਜ਼ ਕੁਛ ਨਹੀਂ ਹੈਗੀ।
ਨਹੀਂ ਹੈਗੀ।
ਨਾ ਵਧੀਆ।
ਨਾ ਦੇਖ ਲੈ।
ਉਹਦੇ ਦੌੜ ਕੇ ਉਧਰ ਨੂੰ ਉਵੇਂ ਡੁੱਬ ਪਏ ਤੂੰ ਵਧੀਆ ਅੱਜ।
40-50 ਹਜ਼ਾਰ ਰੁਪਏ ਲੈ ਘੁੰਮੀ ਪਾਤਾ ਅੱਗੇ ਨੇ।
ਨਾ ਨਾ, ਮੈਂ ਚਲਾ ਕੇ ਦੇਖ ਕੇ ਆਇਆ, ਬਹੁਤ ਟੌਪ ਦੀ ਚੀਜ਼ ਹੈ।
ਗੜਕਦਾ
ਕਦ ਆਉਣਾ ਫਿਰ ਘਰਾਂ?
ਮੈਂ ਘਰ ਆ ਉਦੋਂ ਦੇਖੀ ਤੂੰ ਕਿਆ ਚੀਜ਼ ਹੈ। ਕੱਲ ਨੂੰ ਆ ਜਾਣਾ।
ਹਜੇ ਕਦ ਆਉਣਾ?
ਹੈ?
ਕੱਲ ਨੂੰ ਪਰਸੋਂ ਨੂੰ ਆ ਜਾਣਾ। ਪਰਸੋਂ ਤੱਕ ਲਾ ਲਾ।
ਪਰਸੋਂ ਨੂੰ ਆਊਗਾ ਕੱਲ ਨੂੰ ਨਹੀਂ ਆਉਂਦਾ।
ਪਰ ਚੀਜ਼ ਆ ਦੇਖੀ ਬਾਬਾ ਜੀ ਦੀ।
ਚੌਥੇ ਨੂੰ ਲੈ ਆਇਓ ਜਿੱਦਣ ਇਹ ਵੀ ਆਉਂਗਾ, ਦੋਹੇ ਇਹਨੂੰ ਘੱਟ ਸਵਾਗਤ ਤਾਂ ਕਰਿਓ ਫਿਰ ਡੈਕ ਲਾ ਕੇ, ਹਨਾ ਬਾਈ?
ਨਹੀਂ, ਆ ਕੇ ਦੇਖ ਲੂਗਾ, ਇੰਨਾ ਨਹੀਂ ਵੇਟ ਕਰਨਾ ਚਾਚੇ ਦਾ।
ਮੈਂ ਤਾਂ ਆ ਕੇ ਦੇਖ ਲੂੰਗਾ।
ਚੌਥੇ ਨੂੰ ਹੀ ਨਹੀਂ ਆਉਣਾ, ਉਧਰ ਹੀ ਡੈਕ ਲਿਆਇਓ।
ਵੱਜਦਾ ਬੇਸ ਬਹੁਤ ਤਕੜੀ ਵੱਜਦੀ ਆ, ਬਹੁਤ ਆਵਾਜ਼ ਵੀ ਘੈਂਟ ਆ।
ਅੱਛਾ, ਫਿਰ 4 ਵਜੇ ਸਾਹਮਣੇ ਤਕੜੀ ਵੱਜਣੀ ਹੈ। ਅੱਛਾ, ਬੜਕਰੀ ਪੂਰੀ
ਉਹ ਤਾਂ ਪੈਸੇ 'ਤੇ ਡਿਪੈਂਡ ਆ ਬਾਈ।
ਹਾਂ, ਸਾਹਿਬ ਨੂੰ ਤਾਂ ਉੱਪਰ ਆ ਬਹੁਤ।
ਸਾਹਿਬ ਜੋ ਤੋਂ ਮੰਗਣਾ
ਸਾਹਿਬਜੋਤ ਦੇ ਤਿੰਨ ਵੇਸਾਂ ਨਾ, ਤਿੰਨ ਆ ਸਾਹਿਬਜੋਤ ਦੇ ਕਿ ਪੰਜ ਆ?
ਅੱਛਾ
ਹੈ ਜੋ ਤੇ ਤਾਂ ਬਹੁਤ ਉੱਪਰ ਆ, ਪੁੱਛ ਲਾ ਖੜਾ।
ਨਾ ਕਹਿ, ਉਹਨੇ ਤੇਰੇ ਕਾ ਫੇਰ ਪੰਗਾ ਲੈ ਲੈਣਾ।
ਹਾਂ, ਤਾਂ ਹੀ ਤਾਂ ਕਹਿੰਦਾ ਉਹ ਖੜਾ ਪੁੱਛ ਲੈ, ਉਹ ਤਾਂ ਕਹਿੰਦਾ ਵੱਜਦਾ ਨਹੀਂ ਹੈਗਾ।
ਲੈਣ ਤੇ ਪੰਗਾ
ਉਹ ਕਿਆ ਪੁੱਛੀਏ?
ਉਹ ਤੈਨੂੰ ਦੱਸ ਦਿੱਤਾ ਵੀ ਉਹ ਹੈ ਨਾ ਉੱਪਰ ਹੈ।
ਅੱਛਾ ਅੱਛਾ, ਬੋਲਦੇ ਕੋਲ ਮੰਗਣਾ।
ਹਾਂ, ਆਵਾਜ਼ ਦੇਖੀ ਆ ਕੇ। ਕੋਇਲ ਕੋਲ ਤਾਂ ਨਹੀਂ ਪਤਾ, ਜਿਹੜੇ ਵਿੱਚ ਗਾਉਣਾ ਹੈ ਉਹੀ ਹੈ।
ਆਹੋ, ਜਿਹੜੀ ਆਵਾਜ਼ ਸਮਝ ਆਉਂਦੀ ਹੈ ਨਾ।
ਵਿੱਚ ਤੂੰ ਕੋਈ ਲਾ ਲਈ ਕੋਇਲ ਸਿੰਦਰ ਕੌਰ ਨੂੰ ਲਾ ਲਈ, ਆਪੇ ਕੋਈ ਕੋਇਲ ਬਣ ਜਾਣਾ ਤੇ।
ਪੱਟ ਹੁੰਦਾ ਕਿ ਨਹੀਂ ਉਹ ਯਾਰ?
ਕਿਆ ਹੋਇਆ ਕਿਆ ਉਹਨੂੰ?
ਸੀਮੈਂਟ ਤਾਂ ਵਿੱਚ ਹੁਣ ਜੇ ਨਹੀਂ ਸੁੱਕਾ ਤਾਂ ਪਹਿਲਾਂ ਤਾਂ ਹੁਣ ਪੈ ਗਈਆਂ ਗਿਣੀਆਂ ਵਿੱਚ, ਉਹ ਜਾਣਾ ਜੰਮ।
ਨਾ ਪੱਟ ਹੋ ਜਾਣਾ, ਅੱਜ ਦਾ ਹੀ ਆ,
ਅੱਜ ਪਈਆਂ ਗਿਣੀਆਂ।
ਪੱਟ ਹੋ ਜਾਣਾ
ਆ ਰੋੜੀ ਜੀ ਤਾਰ ਨਹੀਂ ਸੀ ਵਿੱਚ, ਰੋੜੀ ਜੀ ਬਹੁਤ ਆ।
ਆ ਫੇਰ ਤੇ ਡੱਕਾ ਜੇ।
ਉਹ ਤੂੰ ਤਾਂ ਬਾਈ ਹੋ ਗਏ ਹਰੇ ਪੂਰੇ ਆ, ਦੋਏ ਤੂੰ ਤਾਂ ਚੱਲ ਪਏ।
ਤੂੰ ਤਾਂ ਹੋਏ ਆਉਂਦੇ ਆ।
ਇਹਨੇ ਹੁਣ ਢੜਾ ਪਾਉਣਾ ਦੇਖੀ ਅਗਲੇ ਸਾਲ।
ਇਹਨਾਂ ਨੇ ਤਾਂ ਨਜ਼ਾਰਾ ਦੇਣਾ, ਪਤਾ ਕਾਤੇ? ਇਹ ਸਿਆਲ ਚ ਛਾਂਗ ਹੋ ਜਾਂਦੇ ਆ, ਗਰਮੀਆਂ ਵਿੱਚ ਹੋਏ ਆਉਂਦੇ ਆ।
ਹਾਂ, ਨਾਲੇ ਇਹਨਾਂ ਨੇ ਬਹੁਤ ਛਾਵਾਂ ਬਹੁਤ ਜ਼ਿਆਦਾ ਦੇਣੀ ਹੁੰਦਾ।
ਸਭ ਤੋਂ ਵਧੀਆ ਦਰਖਤ ਆ ਇਹ ਛਾਵਾਂ ਵਾਸਤੇ। ਹਾਂ, ਤੂੰ ਤਾਂ ਜਿਹੜਾ
ਮੈਂ ਦੁੱਧ ਨਹੀਂ ਖਾਓ ਭਾਈ, ਠੀਕ ਨੀ?
ਹਾਂ।
ਮੇਰੇ ਬਾਪੂ ਨੂੰ
ਭਾਈ ਟਰੈਕਟਰ ਫੇਰ ਲਿਆਏ ਰਾਤ ਫੋੜ ਇਹ।
Ford ਬਾਈ ਲਿਆਂਦੇ ਇੱਕ ਹੋਰ।
ਉੱਠਿਆ ਨਾਤੀ ਆਇਆ, ਉਰੇ ਆ ਜਾ।
ਉਹ ਆ ਗਿਆ ਮੁੰਡਾ। ਇਹ ਲੈ।
ਡੈਕ ਡੁੱਕ ਨਹੀਂ ਹੈਗਾ
ਟੈਕ ਇੱਕ ਸਪੀਕਰ ਦਾ ਉਹਨੇ ਲਾ, ਇੱਕ ਸਪੀਕਰ ਦਾ ਇੱਧਰਲੀ ਸਾਈਡ ਲੱਗਿਆ, ਉਹਨੇ ਲਾ ਲਿਆ।
ਹੈ? ਅੱਛਾ, ਡੈਕ ਪਹਿਲੇ ਨਹੀਂ ਹੈਗਾ ਹੈ, ਡੈਕ ਹੈ ਨਹੀਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਨਹੀਂ ਦੇਖੋ ਨਹੀਂ।
ਟਰੈਕਟਰ ਇਹ ਵੀ ਸੁੱਕਾ ਥੋੜਾ ਹੈ।
ਹਾਂ,
ਬਾਕੀ ਦਾ ਹਿੱਸਾ ਬਾਈ ਸਿੱਧਾ ਆ ਗਿਆ, ਉਹਦਾ 60 ਵਾਲਾ ਹਿੱਸਾ ਦਾ ਦੂਏ ਦਾ, ਇਹਦੇ ਸਿੱਧਾ ਹੀ।
ਇਹਦਾ ਸਿੱਧਾ ਹਿੱਸਾ ਹੈਗਾ ਉਹਦਾ ਬਾਹਰ ਡੈਕ ਦਾ। ਇਹਦਾ ਹਿੱਸਾ ਸਿੱਧਾ ਫੋੜ ਦਾ ਜਿਹੜਾ ਆਮ ਪਹਿਲੇ ਦਾ ਹੁੰਦਾ ਪੁਰਾਣੇ ਦਾ। ਇਹ ਮਾਡਲ ਕਿੰਨਾ ਆਮ ਦੀ ਵਾ
ਹੂੰ
ਇਹ 96 ਮਾਡਲ ਹੈ ਜੀ, ਰੋਪੜ ਦਾ ਨੰਬਰ ਆ 96
ਹੈ? 95 96 ਮਾਡਲ, ਰੋਪੜ ਦਾ ਨੰਬਰ ਹੈ।
96। ਹਾਂ, PB 12
ਠੀਕ ਹੈ,
ਰੋਪੜ ਦਾ ਨੰਬਰ।
ਠੀਕ ਹੈ। ਟਾਇਰ ਪੱਕੇ ਹੈ ਨਾ?
ਟਾਇਰ ਪੱਕੇ ਬਿਰਲਾ ਦੇ, ਟਾਇਰ ਹੈਗੇ ਆ 65 60 65 ਪੈਸੇ ਆ।
ਅੱਧ ਜਾ ਅੱਧ ਦੇ ਉੱਪਰ ਹੈ ਮਾੜੇ ਮੋਟੇ। ਹਾਂ, 60 65 ਪੈਸੇ ਹੈ।
ਹਾਂ,
ਮੁਰਲੇ ਅੱਧ ਤੇ ਹੇਠਾਂ ਰੱਖ ਲਾ ਮਾੜੇ ਜਿਹੇ।
40 ਕੁ ਪੈਸੇ ਲਾ ਲਾ ਮੂਹਰਲੇ ਪਾਸੇ।
ਹੂੰ
ਚੱਕਰ ਪਤਾ ਕਿਆ ਜਾਏ, ਟਰੈਕਟਰ ਦਾ ਜਿਹੜਾ Ford ਹੈ
ਇਹ ਮੂਹਰੇ ਤੇ ਨਿੱਗਰ ਹੁੰਦਾ।
ਇਹ ਪਿਛਲੀ ਤੇਰੀ ਇੱਕ ਜੋੜੀ, ਮੁਰਲੀ ਡੇਢ ਡੇਢ ਲਾ ਜਾਂਦਾ, ਦੋ ਡੇਢ।
ਹਾਂ, ਮੂਹਰੇ ਦੋ
ਜਿਹੜਾ ਮਹਿੰਦਰਾ ਹੁੰਦਾ ਪਿਛਲੇ ਦੋ ਜੋੜੀਆਂ, ਮੂਹਰੇ ਇੱਕ, ਉਹ ਹੌਲਾ ਹੁੰਦਾ, ਇਹ ਭਾਰਾ ਹੁੰਦਾ ਟਰੈਕਟਰ ਮੂਹਰੇ ਤੇ।
ਉਹ ਮੂਹਰੇ ਵਾਲੀ। ਹਾਂ, ਇਹਦਾ ਨਿੱਗਰ ਆ ਮੂਹਰੇ ਤੇ 10 20 ਆ।
ਹਾਂ, ਟਰੈਕਟਰ ਇਹ ਵੀ ਠੀਕ ਹੈ ਤੇਰਾ।
ਸਾਫ ਹੈ ਟਰੈਕਟਰ, ਸੁੱਕਾ ਹੂੰ,
ਇਹ ਬਹੁਤ ਦੂਰ ਤੇ ਲੈ ਕੇ ਆਏ ਆ।
ਇਹ ਕਿੱਧਰ ਲਿਆਂਦਾ?
ਇਹ ਲਿਆਂਦਾ ਇੱਧਰ ਤੇ ਦਿੱਲੀ ਵਾਲੀ ਸਾਈਡ ਤੇ।
ਨਾ ਯਾਰ, ਰੋਪੜ ਦਾ ਨੰਬਰ ਮਿਲ ਗਿਆ
ਰੋਪੜ ਦਾ ਨੰਬਰ ਅਸੀਂ ਗਈ ਤਾਂ ਆਏ ਵੀ ਆਪਣੇ ਰੋਪੜ ਦਾ ਨੰਬਰ ਹੈ, ਚਿੱਪ ਵਾਲੀ ਆਰਸੀ ਆ।
ਵੀ ਰੋਪੜ ਦਾ ਨੰਬਰ ਹੈ। ਅੱਛਾ,
ਹਾਂ, ਬਾਕੀ ਟਰੈਕਟਰ ਵੀ ਸਾਫ਼ ਆ, ਫੋਟੋਆਂ ਪਰ ਅਸੀਂ ਦੇਖ ਲਿਆ ਤਾਂ।
ਉਹ ਸ਼ੋਅ ਸ਼ੂ ਸਾਫ ਹੈ ਬਾਈ, ਸ਼ੋਅ ਸਾਫ ਹੈ
ਹਾਂ,
ਦਾਗ ਨਹੀਂ ਹੈਗਾ ਸ਼ੋਅ ਚ ਕਿਤੇ।
ਯਾਰ। ਜਿਹਨੇ ਤਿਆਰ ਕਰਾਉਣਾ ਉਹਨੇ ਤਾਂ ਦੇਖੇ ਤੇ ਮਗਰਾੜ ਬਦਲਨੇ ਹੀ ਬਦਲਨੇ ਆ, ਠੀਕ ਨੀ?
ਉਹਦਾ ਅਗਲੇ ਨੇ ਦੂਏ ਪਾਉਂਦੇ ਆ, 60 ਵਾਲੇ ਪਾਉਂਦੇ ਆ ਉਹ।
ਹਾਂ, ਉਹਨੇ 60 ਵਾਲੇ ਮਗਰਾੜ ਆਉਂਦੇ ਆ, ਫਿਰ ਦੂਜਾ ਲਾਈਟਾਂ ਆਉਂਦੀਆਂ ਉਹਨੂੰ, ਸ਼ੋਅ ਇਹੀ ਚੱਲਦੀ ਆ ਫੋੜਾਂ ਨੂੰ।
60 ਵਾਲੀਆਂ ਲਾਈਟਾਂ। ਹਾਂ। ਹੂੰ
ਮੂੰਹ ਥਲ ਦੀ ਸ਼ੋਅ ਸਾਫ ਹੈ ਜਮਾ ਹੀ,
ਸ਼ੋਅ ਸਾਫ ਹੈ ਜੀ,
ਹੂੰ
ਸ਼ੋਅ ਪਰ ਨਹੀਂ ਹੈਗਾ 20 ਰੁਪਈਆ ਲੱਗਣ ਵਾਲਾ।
ਸਟਾਰਟਿੰਗ ਵੀ ਪੂਰੀ ਹੈ।
ਬਾਕੀ
ਨਿਊਟਲ
ਗੇਅਰ ਵੀ ਵਧੀਆ ਪੈਂਦੇ ਟਰੈਕਟਰ ਦੇ ਹਨ। ਬਾਕੀ ਬਾਈ ਠੀਕ ਆ ਟਰੈਕਟਰ ਹੈ ਨਾ, ਓਕੇ ਦੀ ਰਿਪੋਰਟ।
ਮਗਰ ਵੀ ਹੁੱਕ ਵੀ ਮਜ਼ਬੂਤ ਆ, ਪੱਟੀ ਲਾਈ ਵੀ ਚੱਲਵੀਂ ਹੁੱਕ।
ਬੈਟਰੀ ਵੀ ਨਵੀਂ ਲਾਈ ਵੀ ਲੱਗਦੀ ਮੈਨੂੰ।
ਹਾਂ, ਤੇ ਆਹ ਸਪੋਰਟਾਂ ਦੇਖ ਲਾ,
ਆ ਜੈਕ ਜੁਕ ਲਾਏ ਪਿਆ, ਹੁੱਕ ਬਾਈ ਲੱਗੀ ਵੀ ਇਹਨੂੰ, ਹੁੱਕ ਚੱਲ ਪਈ ਆ, ਵਧੀਆ ਹੁੱਕ ਲੱਗੀ ਵੀ ਹਨ।
ਹੁੱਕ ਦੇਖ ਲੈ ਕਿੱਡੀ ਆ, ਚੱਲਵੀਂ ਹੁੱਕ ਆ। ਹੂੰ
ਵਧੀਆ, ਹੁੱਕ ਲੱਗੀ ਵੀ, ਹੁੱਕ ਵਧੀਆ,
ਹਾਂ
ਹੁੱਕ ਤੇਰੀ ਵਧੀਆ। ਆਹ ਲੈਂਕਾ ਵੀ ਠੀਕ ਹੈ, ਤਕੜੀਆਂ।
ਹਾਂ, ਇਹ ਸਪੋਰਟ ਬਹੁਤ ਆ ਇਹ ਚ।
ਇਹਨਾਂ ਨੂੰ ਸੰਗਲ ਨਹੀਂ ਹੈਗਾ, ਦੂਜੀਆਂ ਪਾਈਆਂ ਹੋਈਆਂ ਨਾ।
ਜਿੱਦਾਂ ਮਗਰ ਆਪਾਂ ਨੇ ਸਕੰਜਾ ਸਕੁੰਜਾ ਪਾਉਣਾ ਉਹ।
ਹਾਂ,
ਜਿਸ ਤਰ੍ਹਾਂ ਮਰਜ਼ੀ ਪਾ ਲੈ।
ਹਾਂ ਹਾਂ, ਡੰਡਾ ਵੀ ਉਹ ਦੂਏ ਨਾਲ ਹੈ ਨਹੀਂ ਤੀ ਨਾ ਡਰਾਵਲ ਤੀ।
ਇਹਦਾ ਡਰਾਵਾਲ ਵੀ ਆ ਵੀ ਹੈ, ਦੂਏ ਨਾਲ ਇਹ ਨਹੀਂ ਰਹੇਗਾ, ਉਹ ਵੀ ਨਹੀਂ ਰਹੇਗਾ।
ਹਾਂ, ਇਹਦੇ ਨਾਲ ਗੁੱਲਾ ਨਹੀਂ ਹੈਗਾ, ਤੁਹਾਡੇ ਨਾਲ ਪਾਇਆ ਵਾ ਉਹਦਾ।
ਠੀਕ ਹੈ।
ਲੋ ਜੀ, ਜੱਗੂ
ਬਾਕੀ ਜੱਗੂ ਨੂੰ ਪੁੱਛੋ।
ਜੱਗੂ ਕਿੱਦਾਂ
ਵੀ ਆ ਗਿਆ ਬਾਈ।
ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮਾਰੇ ਮੱਕੜਾ ਹੋਰ ਹੈ?
ਹੋਰ ਜੀ ਹੋਰ।
ਮੈਂ ਠੀਕ ਹੈ, ਵਧੀਆ ਟਰੈਕਟਰ।
ਬਾਈ ਕਹਿੰਦਾ Ford ਦੇ ਫੋਨ ਬਹੁਤ ਆਏ, ਕਹਿੰਦਾ ਹੋਰ ਲੈ ਇੱਕ ਅੱਧਾ।
ਨਾ ਠੀਕ ਆ ਟਰੈਕਟਰ ਇਹ ਵੀ,
ਆਹੋ, ਬਹੁਤ ਫੋਨ ਆਉਂਦੇ।
ਠੀਕ ਆ ਟਰੈਕਟਰ ਜੱਗੂ ਇਹ ਵੀ।
ਥੋੜਾ ਮਾਡਲ ਵੀ ਉੱਚਾ, ਊਂ ਵੀ ਟਰੈਕਟਰ ਦਾ ਕੰਮ ਕੁਮ ਹੋਇਆ ਵਾ ਸਾਰਾ।
ਹੂੰ ਹੂੰ ਲੀਕਿੰਗ ਇਹਦੀ ਵੀ ਨਹੀਂ ਹੈਗੀ।
ਗੇਅਰ ਗੂਰ ਤਾਂ ਸਾਰਾ ਓਕੇ ਆ।
ਲੀਕਿੰਗ ਇਹਦੀ ਵੀ ਨਹੀਂ ਹੈਗੀ। ਇਹ ਥੋੜਾ ਮਾਡਲ ਵੀ ਉੱਚਾ ਨਾ ਜੀ, 96 ਮਾਡਲ ਹੈ।
ਹਾਂ, ਇਹਦਾ ਟਾਇਰ ਵੀ ਪੱਕੇ ਉਹਦੇ ਰਬੜ ਵਾਲੇ ਤੇ।
ਇਹ ਸਮਝ ਲਓ ਲਾਸਟ ਵਾਲਾ ਮਾਡਲ ਇਹ ਹੈ Ford ਦਾ।
ਹਾਂ, 95 ਬੰਦ ਹੋਏ ਤੇ ਨਾ, 97 ਜਾਂ 95 ਚ?
97 ਚ ਫਾਰਮ ਟਰੈਕ ਆ ਗਿਆ। 97, ਨਾ ਨਾ, 96।
96 ਚ।
ਹਾਂ, 96 ਲਾਸਟ ਆਏ ਆ, ਉਹਦੇ ਬਾਅਦ ਫਾਰਮ ਟਰੈਕ ਆ ਗਏ ਤੇ ਜੀ।
96 ਮਾਡਲ ਹੈ।
ਮਾਈਕਰੋ ਪੰਪ ਵਾਲਾ ਇਹ ਮਾਈਕੋ
ਮੈਕੋ ਪੰਪ, ਹਾਂ, ਰੂਟ ਵੀ ਨਹੀਂ ਹੈ, ਦੂਆ ਹਵਾ ਨਹੀਂ ਹੈਗਾ, ਮੈਕੋ ਪੰਪ ਇਹਨੂੰ।
ਇਹ ਦੂਆ ਨਹੀਂ ਡਾਇਫਰਾਮ ਵਾਲਾ, ਉਹਦੀ ਥੋੜੀ ਆਵਾਜ਼ ਘੱਟ ਹੁੰਦੀ ਵਾ, ਇੰਨਾ ਕੁ ਫਰਕ।
ਹੂੰ
ਨਹੀਂ, ਉਹਦਾ ਵੀ ਡਾਇਫਰਾਮ ਵਾਲਾ ਹੀ ਨਹੀਂ ਹੈਗਾ, ਉਹਦਾ ਵੀ ਦੂਆ ਪਵਾਇਆ ਪਿਆ ਪੰਪ ਟਰੈਕਟਰ ਦਾ।
ਉਹਦਾ ਦੂਆ ਹੀ ਆ।
ਬਾਅਦ ਚੇਂਜ ਕਰਾਇਆ ਹੋਣਾ
ਹਾਂ, ਬਾਅਦ ਚ ਚੇਂਜ ਕਰਾਇਆ ਉਹਨਾਂ ਨੇ, ਪਹਿਲਾਂ ਡਾਇਫਰਾਮ ਵਾਲਾ ਤਾ।
ਬਾਅਦ ਮੈਂ ਕਰਾਇਆ।
ਉਹ ਮਨੇ ਇਹਨਾਂ ਦੀ ਐਵਰੇਜ ਵੱਧ ਆ ਪੰਪ ਦੀ, ਇਹਦੀ ਵੱਧ ਆ।
ਇਹਦੀ ਵੱਧ ਆ, ਹਾਂ, ਦੂਏ ਨਾਲ ਤੇ ਵੱਧ ਆ ਇਹਦੀ।
ਇਹ ਪੰਪ 'ਚ ਕੋਈ ਦਿੱਕਤ ਵੀ ਨਹੀਂ ਆਉਂਦੀ, ਉਹ ਪੰਪ 'ਚ ਥੋੜੀ ਉਹ ਵੀ ਆ।
ਉਹਦਾ। ਹਾਂ।
ਠੀਕ ਹੈ।
ਬਾਕੀ ਪੈਸੇ ਲਾਏ ਮਾਰੇ, ਪੈਡਲ ਪੂਡਲ ਸਾਰਾ ਕੁਝ ਲਵਾਏ ਹੋਏ ਆ ਬਾਅਦ ਚ।
ਜਿਹੜਾ ਤਾਂ ਲੈਣਾ ਭਾਈ ਬਿਨਾਂ ਰੰਗ ਤੇ ਉਹਦਾ ਮਿੱਲਾ ਉਹ ਖੜਾ ਉਧਰ ਫੱਕਰ ਹੋਇਆ ਜਾ ਹੈ ਕਿ ਨਹੀਂ?
ਹਾਂ ਹਾਂ ਹਾਂ,
ਹਾਂ,
ਹੁਣ ਹਾਂ, ਇਹ ਤਾਂ ਹੁਣ ਇਹਦਾ ਰੰਗ ਹੋਇਆ ਪਿਆ, ਰੰਗ ਹੈਗਾ, ਅਗਲੇ ਨੇ ਕਰਾਇਆ ਪਿਆ ਰੰਗ ਵੀ, ਇਹਨੂੰ ਵੀ ਵਧੀਆ ਹੋਇਆ ਪਿਆ।
ਨਾ ਰੰਗ ਠੀਕ ਹੋਇਆ ਵਾ।
ਸ਼ੋਅ ਵੀ ਸਾਫ਼ ਹੈ।
ਹਾਂ, ਰੰਗ ਠੀਕ,
ਮੈਂ ਸ਼ੋਅ ਵੀ ਸਾਫ਼ ਹੈ ਨਾ, ਕੋਈ
ਨਾ ਰੰਗ ਠੀਕ ਹੋਇਆ।
ਸ਼ੋ ਬਾਈ ਜੱਗ ਵੀ ਨਹੀਂ ਹੈਗੀ, ਗਲੀ ਵੀ ਨਹੀਂ ਕਿਸੇ ਪਾਸੇ ਤੇ,
ਜੰਗ ਨਹੀਂ ਹੈਗੀ। ਹਾਂ, ਠੀਕ ਹੈ।
ਹੂੰ
ਪੱਧਰਾ ਸਾਰੇ ਪਾਸੇ ਤੇ।
ਸਾਫ਼ ਹੈ।
ਪਹਿਲਾਂ ਇਹਨਾਂ ਨੂੰ ਬੈਟਰੀ ਉਰੇ ਆਉਂਦੀ ਸੀ ਜੱਗੂ।
ਹਾਂ,
ਹਾਂ, ਬੈਟਰੀ ਉਰੇ।
ਜਾਂ ਟਰੈਕਟਰ ਆਏ ਹੀ ਆਏ ਆ ਉਰੇ।
ਬੈਟਰੀ ਬਾਹਰ
ਪਤਾ ਕੀ ਹੁੰਦਾ ਤਾ ਬੈਟਰੀ ਦਾ? ਉਰੇ ਨਾ ਇੱਥੇ ਆਹ ਮਾੜਾ ਮੋਟਾ ਛਾਲਾ ਮਾਰ ਦਿੰਦੀ, ਆਹ ਸ਼ੋਅ ਖਰਾਬ ਹੋ ਜਾਂਦੀ ਸੀ,
ਹਾਂਜੀ ਹਾਂ,
ਗਲ ਜਾਂਦੀ ਤੀ। ਹਾਂ, ਆ ਪਲੇਟ ਵੀ ਗਲ ਜਾਂਦੀ ਤੀ
ਤਾਂ ਹੀ ਅਗਲਾ ਬਾਕਸੇ ਸਾਈਡ 'ਤੇ ਲਾਉਣ ਲੱਗ ਗਿਆ।
ਫੇਰ ਬਾਅਦ ਚ ਇੱਥੇ ਆਉਣ ਲੱਗ ਗਏ,
ਜਦੋਂ ਓਵਰਫਲੋ ਹੁੰਦੀ ਤੀ ਨਾ ਬੈਟਰੀ।
ਹਾਂ, ਇੰਜਨ ਦਾ ਸਾਰਾ ਰੰਗ ਉਤਰ ਜਾਂਦਾ ਤਾ, ਫੇਰ
ਹੂੰ
ਉਤਰ ਜਾਂਦਾ ਵਾ।
ਸਾਈਡ ਲਾਉਣ ਲੱਗ ਗਏ ਤੇ ਬਕਸੇ।
ਆ ਵੀ ਨਹੀਂ ਗਲੀਆਂ ਪਿਆ ਹੁੰਦੀਆਂ, ਬਾਈ ਨੇ ਜਦੇ ਕਢਾਤੀ ਹੋਣੀ, ਮੈਨੂੰ ਤਾਂ ਲੱਗਦਾ ਬੈਟਰੀ ਲਾਗ ਉਹੀ ਜੋ ਪਈ ਆ ਪਲੇਟ।
ਹੂੰ ਸਾਫ
ਇੱਥੇ ਹੁਣ ਅਗਲੇ ਨੇ ਟੂਲ ਫਿੱਟ ਕਰੇ ਹੋਏ ਆ ਬਾਜਾ ਨੇ।
ਇਹਦੀ ਕਾਪੀ ਵੀ ਚਿੱਪ ਵਾਲੀ ਬਣੀ ਹੋਈ ਇਹਦੀ।
ਟੂਲ ਵੀ
ਅੱਛਾ,
ਹਾਂ, ਇਹਦਾ ਬੰਦੇ ਨੇ ਬਾਅਦ ਚ ਦੋ ਵਾਰ 5-5 ਸਾਲ ਵਾਸਤੇ ਪਾਸ ਕਰਾ ਲਿਆ ਇਹਦਾ।
ਹਾਂ
ਚੌਕੀ ਬੰਦੇ ਰੱਖਿਆ ਪਤਾ।
ਤਾਂ ਹੀ
ਠੀਕ ਹੈ। ਉਹ ਹੁਣ ਤਾਂ ਜੱਗੂ ਨਾ ਨਹੀਂ ਹੁੰਦਾ, ਹੁਣ ਐਫਡੀਟੈਪ ਚੱਲਦਾ ਹੋਣਾ ਹੁਣ ਤਾਂ ਨਾ, ਹੁਣ ਤਾਂ ਐਫਡੀਟੈਪ ਚੱਲਦਾ ਹੈ।
ਹੁਣ ਨਹੀਂ ਨਾ ਹੁੰਦੇ, ਜਿਨ੍ਹਾਂ ਨੇ ਪਾਸ ਕਰਾਏ ਹੋਏ ਆ 5-5 ਸਾਲ, ਉਹ ਪਾਸ ਹੋਈ ਜਾਂਦੇ ਜੀ।
ਹਾਂ, ਉਹ ਹੋ ਜਾਂਦੇ ਹੋਣੇ ਆ। ਠੀਕ ਹੈ
ਉਹ ਤਾਂ ਜੇ ਨੌ ਕਰਾਉਣੇ, ਇੱਕ ਦਿਨ ਦੀ ਖਾਸੀ ਲੇਟ ਫੀਸ ਪੈਂਦੀ ਹੈ ਇਹਦੀ।
ਠੀਕ ਹੈ।
ਹਾਂਜੀ ਹਾਂ।
ਜਿਹੜੀ ਕਾਪੀ ਲਿਆਂਦੀ ਇਹੀ ਬੰਦੇ ਨਾਲ ਆਉਂਦੀ ਹੁਣ ਇਹ,
ਹਾਂ ਹਾਂਜੀ, ਉਹਦੇ ਨਾਂ ਤਾਂ, ਜਿਹਦੇ ਨਾਂ ਤਾਂ ਦੂਜੇ ਨਾਮ ਆ ਟਰੈਕਟਰ ਇਹ, ਦੂਏ ਬੰਦੇ ਦੇ ਨਾਮ ਜੀ।
ਇਹਦੇ ਨਾਲ ਤਾਂ। ਠੀਕ ਹੈ ਠੀਕ ਹੈ।
ਹਾਂ, ਬਾਕੀ ਟਰੈਕਟਰ ਦੇ ਇੰਡੀਕੇਟਰ ਵੀ ਚਲੋ ਸਾਰੇ A to Z ਸਾਰੇ ਕੋਈ ਬਲਦੇ ਨੇ, ਉਹ ਨੂੰ ਪਤਾ ਨਹੀਂ ਹੋਇਆ। ਬਾਕੀ ਲਾਈਟਾਂ ਲੂਟਾਂ ਦਾ ਵੀ ਸਾਰਾ ਕੰਮ ਹੋਇਆ ਵਾ
ਲਾਈਟ LED ਆ ਮੂਰੇ।
ਆਹ ਮਾੜਾ ਮੋਟਾ ਗਲੀਸ ਹੋਣੇ ਵਾਲਾ ਇਹਨੂੰ ਨਾ।
ਇੱਕ ਸੁੱਚ ਬਾਲ, ਇੱਕ ਇੱਕ ਪਿੱਛੇ ਕਰ। ਹਾਂ, ਇੱਕ ਪਿੱਛੇ ਇੱਥੇ ਬਾਲ ਦੇ।
ਇਹਦੇ। ਪਰ ਦੇਖ ਕੇ ਮਾੜੇ ਮੋਟੇ ਪੈਸੇ ਲੱਗ ਗਏ, ਇੱਕ ਨੂੰ ਛਤਰੀ ਲੱਗ ਗਈ, ਇੱਕ ਬੰਪਰ, ਇੱਕ ਮੂਹਰਲੇ ਟਾਇਰ ਪੈ ਗਏ।
ਹਾਂ, ਜਾਂ ਮਾੜਾ ਮੋਟਾ ਚੂਲ ਫਾਲ ਤਾਂ ਹੁੰਦੀ ਹੁੰਦੀ ਆ ਬਾਈ ਪੁਰਾਣੇ ਦੀ।
ਮੂਹਰਲੇ ਟਾਇਰ ਥੋੜੇ ਬੜੇ ਪਾ ਦੇਵੇ ਇਹਨੂੰ, ਇਹਨੇ ਮੂਹਰੇ ਤੋਂ ਉੱਚਾ ਜਿਹਾ ਹੋ ਜਾਣਾ
ਹਿੱਸਾ ਕਿਤੇ ਦੂਆ ਲੱਗ ਜਾਵੇ ਫੇਰ ਗੱਲ ਬਣਦੀ ਹੈ।
ਹੈ ਜੀ
ਸ਼ੀਸ਼ਾ
ਹਿੱਸੇ ਪਰ। ਹਾਂ,
ਉਹ ਜਿਹਨੇ ਪਾਵਰ ਕਰਾਉਣਾ, ਇਹ ਸਾਲਾ ਇਹਦਾ ਰੈਲਾ ਬਹੁਤ ਚੱਲਦਾ, ਪਾਵਰ
ਹੈ ਕਿ ਨਹੀਂ?
ਨਾ ਰੈਲਾ ਚੱਲਦਾ, ਮੈਂ ਦੇਖਿਆ
ਸਹੀ ਆ ਇਹ।
ਬਹੁਤ ਵਾਲਾ ਮੁੜਦਾ। ਹਾਂ,
ਥੋੜਾ ਜਿਹਾ ਹਲੇ ਹਾਰਡ ਦਾ ਉਹਨੂੰ ਗਰੀਸ ਹੋਣ ਵਾਲਾ, ਉਹ ਕੱਦੂ ਚੱਲਿਆ ਪਤਾ।
ਮੁੜਦਾ ਵਧੀਆ ਇਹ।
ਠੀਕ ਹੈ। ਫਿਰ ਉਹਦੇ ਟਾਇਰ ਵੀ ਰਬੜ ਵਾਲੇ ਤੇ ਇਹਦੇ ਪੱਕੇ ਆ, ਹੈਨਾ?
ਇਹਦੇ ਟਾਇਰ ਪੱਕੇ ਆ, ਬਿੱਲਾ ਦੇ ਟਾਇਰ। ਹਾਂ, ਵਧੀਆ ਨਾਲ
ਇਹਦੇ ਟਾਇਰ ਪੱਕੇ ਆ। ਬਾਕੀ ਆ ਪੈਰਾਂ ਪੂਰਾ ਕੋ ਸਾਰਾ ਕੁਝ ਠੀਕ ਹੈ ਇਹਦੇ ਬੂਆ ਗਲਿਆ ਤਾਂ ਨਹੀਂ ਹੈਗਾ ਮਾੜਾ
ਸਾਫ ਹੈ ਟਰੈਕਟਰ, ਠੀਕ ਆ। ਗਲਿਆ ਪਾ ਨਹੀਂ ਕਿਤੇ ਵੀ, ਜੇ ਕਿਸੇ ਨੇ ਊਂ ਵੀ ਜੇ ਰੱਖਣਾ ਵੀ ਹੈ ਸ਼ੌਂਕੀ ਤੌਰ ਤੇ ਉਹ ਵੀ ਠੀਕ ਹੈ ਜੇ ਕਿਸ
ਮਗਰਾੜ ਇਹਦੇ ਨਾਲ ਦੇ ਉਹਦੇ ਲੱਗੇ ਵੇ ਤੇ ਬਾਈ, ਮੈਨੂੰ ਮੈਂ ਤਾਂ ਜਿੱਥੇ ਦੇ ਲੱਗੇ ਵੇ ਤੇ ਮਗਰਾੜ ਉਹਦੇ, ਆਹ ਮਗਰਾੜ ਨਾਲ ਦੇ ਇਹਦੇ, ਠੀਕ ਹੈ ਨਾ?
ਉਹਦੇ ਲੱਗੇ ਹੋਏ। ਹੋ ਸਕਦਾ ਜੀ ਇਹ ਨਾਲ ਦੇ ਨਾਲ।
ਤਾਂ ਹੀ ਮਾੜਾ ਮੋਟਾ ਉਹ ਹੋਇਆ ਪਿਆ ਤੇ ਤੇਰਾ ਜੰਗ ਜੀ ਹੋਈ ਵੀ ਇਹਨਾਂ ਨੂੰ
ਹਾਂਜੀ ਹਾਂਜੀ,
ਮੈਂ ਚਾਹ ਨੂੰ
ਨਹੀਂ, ਇਹ ਨਾਲ ਦੇ ਮਗਰਾੜ ਇਹਦੇ।
ਬਾਕੀ ਤਿਆਰੀਆਂ ਫੇਰ ਜਾਣ ਦੀਆਂ, ਕੱਲ ਨੂੰ ਜਾਣਾ ਤੁਸੀਂ ਹੈ?
ਜਾਣਾ ਕੱਲ ਨੂੰ ਬਈ, ਕੱਲ ਨੂੰ ਖਿੱਚ ਦੇਣਾ ਕੰਮ।
ਅੱਛਾ, ਕਿੰਨੇ ਕੁ ਵਜੇ ਜਾਣਾ?
8 ਵਜੇ ਕਹਿੰਦੇ ਆ ਇਹ, 8-9 ਵਜੇ
7-8 ਵਜੇ ਜਾਣਾ।
ਇਹਨੇ ਵੀ ਜਾਣਾ ਬੰਦੇ ਨੇ ਹੈ।
ਇਹਨੇ ਵੀ ਜਾਣਾ। ਕੱਖ ਤਾਂ ਹੀ ਵੱਢਣ ਆਇਆ ਹੁਣ।
ਕੱਖ ਤਾਂ ਹੀ ਵੱਢਣਾ ਵਾ ਫੌਲ ਪਰ ਅੱਜ।
ਅੱਛਾ। ਆਇਆ ਅਸੀਂ ਮੈਂ ਕਿਹਾ ਸ਼ਾਮ ਨੂੰ ਵੱਢੂਗੇ ਆ ਤਾਂ ਹੁਣ ਦੇ ਕੱਲ ਵੀ ਨਹੀਂ ਲਗਾਏ ਕੱਖ।
ਇਹਦਾ ਆਪਾਂ ਨੂੰ ਵੱਢਣੇ ਪੈਣੇ, ਇਹਨਾਂ ਨੇ ਕਿੱਥੇ ਵੱਢਣੇ ਮਗਰ ਤੇ।
ਲੈ ਲੈ, ਅੱਜ ਵੱਢ ਕੇ ਸਿੱਟਣੇ ਜਾਣਾ ਹੁਣ ਆਪਣਾ, ਜਿੱਥੇ ਜਾਣਾ ਜਾਇਆ, ਸ਼ਾਮ ਨੂੰ ਕੱਖ ਵੱਢਣੇ ਆ।
ਸ਼ਾਮ ਨੂੰ ਫੇਰ ਵੱਢ ਦਿੰਦੇ ਆ। ਹਾਂ, 2 ਦਿਨ
ਬਸ ਠੀਕ ਆ।
ਸ਼ਾਮ ਨੂੰ 11 1 ਨੂੰ ਲੱਗ ਜਾਣਾ ਆਪਾਂ ਨੇ, ਸਿਰੇ ਲਾ ਦੇਣਾ।
ਹਾਂ, ਤਿੰਨ ਤਿੰਨ ਦਿਨ ਦੇ ਵੱਢ ਕੇ ਸਿੱਟ ਦੇਣੇ, ਠੀਕ ਨਹੀਂ?
ਠੀਕ ਹੈ, ਜਦੋਂ ਇੱਧਰ ਕਰ ਲਾ ਉਹਨੂੰ, ਧੁੱਪ ਪੈਂਦੀ ਹੈ।
ਇੱਕ ਯਾਰ ਬਾਈ ਨੇ ਨਾ ਫੋਨ ਆਇਆ, ਬਾਈ ਕਹਿੰਦਾ ਉਧਰ ਤੇ ਉਹ ਮੰਗਾਉਣਾ ਟਰੈਕਟਰ ਦਾ ਸਮਾਨ ਥੋੜਾ ਜਿਹਾ, 2 ਕਿਲੋ।
ਕਿੱਧਰ ਤੇ?
ਕਹਿੰਦਾ ਤੁਹਾਨੂੰ ਬੰਦਾ ਆ ਕੇ ਫੜਾ ਦੇ, ਕੋਈ ਟਰੈਕਟਰ ਦਾ ਪਾਰਟ ਹੋਣਾ ਕੋਈ ਮੈਸੀ ਦਾ।
ਹਾਂ ਹਾਂ,
ਅੱਛਾ,
ਮੈਂ ਕਿਹਾ ਬਾਈ ਮੈਂ ਪੁੱਛ ਕੇ ਦੱਸੂਗਾ ਵੀ ਜੇ ਉਧਰ ਉਦਾਂ ਸਮਾਨ ਤਾਂ ਲਿਆ ਸਕਦੇ ਆ।
ਕਿੱਧਰ ਤੇ?
ਨਹੀਂ ਆਉਣ ਨਹੀਂ ਦਿੰਦੇ।
ਹਾਂ ਹਾਂ,
ਨਹੀਂ
ਦਾਣਾ ਵੀ ਨਿਕਲਣ ਦਿੰਦੇ ਉੱਥੇ ਤਾਂ।
ਅੱਛਾ।
ਬਾਰਡਰ ਪਰ ਨਹੀਂ।
ਤੈਨੂੰ ਜੇ ਤੂੰ ਕਹਿੰਦੇ ਵੀ ਮੈਂ ਉੱਥੇ ਅਮਰੂਦ ਲੱਗੇ ਹੋਏ ਆ ਬਾਗ 'ਚ ਬਾਬਾ ਗੁਰੂ ਨਾਨਕ ਦੀ ਦੇਵ ਜੀ ਦੇ।
ਹਾਂ, ਵੀ ਉਹ ਤੋਂ
ਅਮਰੂਦ ਦੇ ਕੱਢ ਲਿਆ ਬੰਦਾ, ਉਹ ਵੀ ਨੀ ਨਿਕਲਣ ਦਿੰਦੇ ਉਹ।
ਅੱਛਾ।
ਉਹ ਚੈਕਿੰਗ ਜ਼ਿਆਦਾ।
ਉੱਥੇ ਚੈਕਿੰਗ ਬਹੁਤ ਆ ਉੱਥੇ ਤਾਂ।
ਨਹੀਂ, ਜਿਹੜਾ ਸਮਾਨ ਅੰਦਰ ਉਹ ਵੀ ਲਿਆ ਸਕਦੇ।
ਲਿਆਉਣਾ ਨਹੀਂ ਕਹਿੰਦੇ ਕੁਝ ਵੀ ਇੱਧਰ।
ਉਹ ਲਿਆ ਸਕਦੇ ਆ।
ਕਿਹੜਾ?
ਜਿੱਦਾਂ ਮਤਲਬ ਦੁਕਾਨਾਂ 'ਚ ਉੱਥੇ ਮਿਲਦਾ ਸਮਾਨ।
ਹਾਂ, ਖਰੀਦਿਆ ਵਾ। ਪ੍ਰਸ਼ਾਦ ਪ੍ਰਸ਼ੂਦ ਲਿਆ ਸਕਦਾ ਤੂੰ ਬਸ।
ਨਹੀਂ ਆਉਣ ਦਿੰਦੇ।
ਚੈਕਿੰਗ ਜ਼ਿਆਦਾ ਨਾ ਜੱਗੂ।
ਅੱਛਾ, ਮਤਲਬ ਕਿ ਸਮਾਨ ਆਉਣ ਨਹੀਂ ਦੇਣਾ।
ਨਹੀਂ ਨਹੀਂ, ਚੈਕਿੰਗ ਜ਼ਿਆਦਾ।
ਹਾਂ ਹਾਂ।
ਅੱਛਾ।
ਲਿਆਉਣ ਦਿੰਦੇ, ਬਹੁਤ ਚੈਕਿੰਗ ਹੈ ਇੱਥੇ ਤਾਂ।
ਆਉਣੀ ਦਾ ਸਮਾਨ ਇੱਧਰ ਉੱਧਰ ਹੋਈ ਜਾਵੇ ਹਨਾ।
ਹਾਂ, ਹੋਰ।
ਨਾਲੇ ਆਏ ਆ ਨਾ, ਮੇਰੇ ਹਿਸਾਬ ਨਾਲ, ਮੈਂ ਤਾਂ ਹੁਣ ਗਿਆ ਨਹੀਂ, ਮੈਂ ਤਾਂ ਪਹਿਲੀ ਵਾਰ ਜਾਣਾ, ਮੈਨੂੰ ਲੱਗਦਾ ਉੱਥੇ ਬਾਉਂਡਰੀ ਕਰੀ ਵੀ, ਉਹ ਤੇ ਬਾਹਰ ਆਪਾਂ ਜਾ ਨਹੀਂ ਸਕਦੇ।
ਹੂੰ ਹੂੰ।
ਹੈਗਾ ਉੱਥੇ।
ਉੱਥੇ ਤਾਂ ਦੇਖ ਤੂੰ, ਤੈਨੂੰ ਪਤਾ ਹੀ ਲੱਗਣਾ ਤੇਰੇ ਜੇ ਫਿਰਦੇ ਬੰਦੇ।
ਅੱਛਾ।
ਤੈਨੂੰ ਤਾਂ ਪੁਰਾਣਾ ਨਹੀਂ ਪਤਾ ਲੱਗਣਾ ਵੀ ਯਾਤਰਾ ਵਾਲੇ ਕਿ ਕਿਹੜੇ ਆ।
ਅੱਛਾ।
ਸਾਰਾ ਸੀਆਈਡੀ ਇੱਥੇ।
ਅੱਛਾ।
ਸਾਰਾ ਬਾਰਡਰ ਤਾਂ ਹੁੰਦੀ ਓ ਹੁੰਦੀ ਹੈ ਬਾਈ।
ਉਹ ਤਾਂ ਹੁੰਦੀ ਆ।
ਲੋੜ ਹੀ ਨਹੀਂ ਇਹਦਾ ਕੰਮ ਕਰਨੇ ਦੀ ਯਾਰ, ਹੈ ਕਿ ਨਹੀਂ? ਉੱਧਰ ਤਾਂ ਮੈਸੀ, ਉੱਧਰ ਮੈਸੀ ਜ਼ਿਆਦਾ ਹੈ।
ਉਧਰ ਮੈਸੀ ਹੋਈ।
ਉੱਧਰ ਦੂਏ ਵਾਲੇ ਬਹੁਤ ਦੂਰ ਹੋਣਗੇ।
ਕੋਰੀਅਰ ਕਰਾ ਲਵੇ।
ਹਾਂ, ਉੱਦਾਂ।
ਕੋਰੀਅਰ ਆ ਜਾਣਾ ਜੱਗੂ।
ਉਹਦੇ ਮਾਜਨਾ ਦਾ।
ਹਾਂ, ਕੋਰੀਅਰ ਰਾਹੀਂ ਆ ਜਾਣਾ, ਉਹ ਜਿੱਥੇ ਮਰਜ਼ੀ ਮੰਗਾ ਲਾ ਉਹਦਾ।
ਇਹੀ ਜੀ ਕਿਆ ਚੀਜ਼ ਵਾਲੀ ਮੈਸੀ ਦੀ?
ਪਤਾ ਨਹੀਂ ਕੋਈ ਹੋਣਾ ਸਮਾਨ ਸਮੂਨ।
ਇੰਜਣ ਦਾ ਪਾਰਟ ਪੂਟ ਹੋਣਾ ਕੋਈ।
ਅੱਛਾ।
ਤਾਂ ਐ ਤਾਂ ਮੈਂ ਕਿਤੇ ਮੈਂ ਕਿਹਾ ਬਾਈ ਪੁੱਛ ਲੂੰਗਾ ਜੇ ਆਉਣ ਦੇ ਦੇਣ ਸ਼ਾਇਦ ਕੋਈ।
ਉੱਥੇ ਤੇ ਕਿੱਦਾਂ ਆਉਣ ਦੇ? ਆਪਾਂ ਨੇ ਪਾਕਿਸਤਾਨ ਜਾਣਾ, ਆਪਾਂ ਨੂੰ ਗਾਹਾਂ ਤਾਂ ਨਿਕਲਣ ਨਹੀਂ ਦੇਣਾ ਉਹਨਾਂ ਨੇ।
ਉਹ ਗਾਹਾਂ ਨਹੀਂ ਜਾਣਾ।
ਗੁਰਦੁਆਰੇ 'ਚ ਰੱਖਣੇ ਉਹਨਾਂ ਨੇ।
ਬਾਉਂਡਰੀ 'ਚ ਰਹਿਣਾ।
ਉਹਦੇ ਗਾਹਾਂ ਦਾ ਵੀਜ਼ਾ ਲੱਗਦਾ, ਉੱਥੇ ਤਾਂ ਸਮਾਨ ਆਉਣਾ।
ਹਾਂ, ਜੇ ਨਨਕਾਣਾ ਸਾਹਿਬ ਜਾਣਾ ਹੋਵੇ ਫੇਰ ਗੱਲ ਹੋਰ, ਫੇਰ ਸਾਰੇ ਹਾਂ, ਫੇਰ ਘੁੰਮ ਸਕਦੇ।
ਫੇਰ ਸਾਰੇ ਪਾਸੇ ਘੁੰਮ ਹੋ ਜਾਂਦਾ। ਉਹ ਵੀ ਤੇਰਾ ਖੁੱਲਾ ਵੀਜ਼ਾ ਹੈ।
ਅੱਛਾ ਜੀ।
ਤਾਂ
ਕਾ ਤੇਰਾ ਵੀਜ਼ਾ ਲੱਗਿਆ ਹੋਇਆ ਖੁੱਲਾ ਵੀ ਮੈਂ ਇਕੱਲੇ ਨੇ ਘੁੰਮਣਾ ਹੈ, ਸਮਝਿਆ? ਫੇਰ ਤੇਰਾ ਖੁੱਲਾ ਵੀਜ਼ਾ ਲੱਗ ਜਾਂਦਾ ਮਹੀਨੇ ਦਾ, 15 ਦਿਨ ਦਾ।
ਇਹ ਤਾਂ ਹੈ ਹੀ ਇੱਕ ਦਿਨ ਦਾ ਨਾ।
ਜੇ ਤਾਂ ਜਾਣਾ ਇਹਦੇ ਨਾਲ ਜਿਕਣਾ ਜਥਾ ਦਾ ਜਾਂਦੇ ਆ ਵੀ 15 20 ਬੰਦੇ ਗਏ ਆ ਵੀਜ਼ੇ ਲਾ ਕੇ।
ਸਮਝ ਗਿਆ ਜੀ।
ਉਹਨਾਂ ਨੇ ਤੇਰੇ ਨਾਲ ਫੋਰਸ ਵੀ ਰਹਿਣੀ ਹੈ।
ਹਾਂ।
ਉਹਨਾਂ ਨਹੀਂ ਘੁਮਾਉਣਾ ਤੈਨੂੰ, ਉਨੇ ਟਾਈਮ ਤੈਨੂੰ ਬਾਹਰ ਕੱਢਣਾ ਹੈ। ਜਿਹੜਾ ਬੰਦਾ ਆਪਣਾ ਵੀਜ਼ਾ ਲਵਾ ਕੇ ਜਾਂਦਾ ਏ ਆਪਣਾ ਖੁਦ, ਉਹ ਬੰਦਾ ਫਿਰ ਘੁੰਮੀ ਜਾਂਦਾ, ਉਹ ਜ਼ਿੰਮੇਵਾਰੀ ਉਹਦੀ ਹੁੰਦੀ ਹੈ।
ਜਿਹੜੇ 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 ਯੂਰਪ ਤੋਂ ਜਾਂਦੇ ਆ ਨਾ, ਅਮਰੀਕਾ ਕੈਨੇਡਾ ਵਾਲੇ, ਉਹਨਾਂ ਨੂੰ ਖੁੱਲਾ ਵੀਜ਼ਾ ਮਿਲ ਜਾਂਦਾ ਮਹੀਨੇ ਦਾ, 15 ਦੇ 20 ਦਿਨ ਦਾ ਉਦਾਂ ਨਿਕਲ।
ਹਾਂ। ਹਾਂ, ਨਾ ਮਿਲਦਾ ਆਪਣਿਆਂ ਨੂੰ ਵੀ ਹੈਗਾ ਹੈ।
ਹਾਂ, ਜਿੱਦਾਂ ਉਹ ਨਾਸਰ ਢਿੱਲੋਂ ਨਹੀਂ ਘੁਮਾਉਂਦੇ ਉਹਨਾਂ ਨੂੰ, ਉਦਾਂ ਵੀ ਕੱਲੇ ਕੱਲੇ ਜਾਂਦੇ ਆ।
ਮਿਲ ਜਾਂਦਾ ਹੈ ਜਾਣੀ। ਹਾਂ, ਉਹ ਬੰਦੇ ਕਿਸੇ ਕਿਸੇ ਦੇ ਹੀ ਲੱਗਦਾ ਬਾਈ ਗਾਹਾਂ ਫਿਰ ਪਹੁੰਚ ਜਾਵੇ, ਤੈਨੂੰ ਪਤਾ ਹੀ ਆ ਫਿਰ ਇਹ ਹੁਣ ਗਾਹਾਂ ਤੇ ਗਾਹਾਂ ਚੈਕਿੰਗ।
ਅੱਛਾ ਜੀ।
ਗਵਰਨਮੈਂਟਾਂ ਦਾ ਯਾਰ, ਆਪਾਂ ਨੂੰ ਤਾਂ ਫੇਰ ਵੀ ਦੇਈ ਜਾਂਦੀ ਆ।
ਵਾਹ, ਆਪਣਾ ਆਪਣਾ ਅਸੂਲ ਹੈ ਜਿਹੜਾ
ਪਾਕਿਸਤਾਨ ਦੀ ਗਵਰਨਮੈਂਟ ਚੰਗੀ ਆ। ਪਾਕਿਸਤਾਨ ਦੇ ਵਿਚਾਰੇ ਬਹੁਤ ਪੰਜਾਬੀ ਉਹ ਤੜਫਦੇ ਆ, ਉਹਨਾਂ ਨੂੰ ਇੱਧਰਲਾ ਵੀਜ਼ਾ ਨਹੀਂ ਦਿੰਦੀ ਗਵਰਨਮੈਂਟ ਇੰਡੀਆ ਦਾ, ਉਹਨਾਂ ਨੂੰ ਨਹੀਂ ਮਿਲਦਾ।
ਨਹੀਂ ਦਿੰਦੇ। ਸੌਦਾ ਠੀਕ ਆ ਭਾਈ,
ਹਾਂ, ਵਧੀਆ ਸੌਦਾ।
ਸੌਦਾ ਵਧੀਆ ਹੈ।
ਹੂੰ ਹੂੰ।
ਬਾਈ ਕਿਸੇ ਨੇ ਲੈਣਾ ਹੋਇਆ।
ਇਹ ਤਾਂ ਇਹ ਲੱਕੀ ਡਰਾ ਕਿਹਦਾ ਨਿਕਲਦਾ ਇਹ?
ਕਿਸੇ ਨੇ ਬਾਈ ਲੈਣਾ ਹੋਇਆ ਸੰਪਰਕ ਕਰ ਲਿਓ। ਜੱਗੂ ਫੇਰ ਬੋਲ ਨੰਬਰ ਅੱਜ।
ਫੇਰ ਬੋਲ ਨੰਬਰ ਆਪਣਾ।
ਜੱਗੂ ਫੇਰ ਬੋਲ ਦੇ ਨੰਬਰ।
ਨੰਬਰ ਬਾਈ 81461 81461 78790।
ਟਰੈਕਟਰ ਦਿਖਾਤਾ ਬਾਈ ਤੁਹਾਨੂੰ, ਆਪਣਾ ਗੱਲ ਹੀ ਨਾ ਕਰਨੀ ਹੈ।
ਦੁਬਾਰੇ ਬੋਲ ਦੇ।
81461 78790।
ਬਾਕੀ ਬਾਈ ਕਰ ਲਿਓ ਕਾਲ ਜੱਗੂ ਨੂੰ।
ਹਾਂ।
ਜੱਗੂ ਇਹਦਾ ਕਰਤਾ ਧਰਤਾ, ਆਪਾਂ ਤਾਂ ਡਰਾਈਵਰ ਆ, ਆਪਾਂ ਤਾਂ ਦਿਹਾੜੀਦਾਰ ਆ।
ਕਰਤਾ ਧਰਤਾ ਜੱਗੂ। ਚਲੋ ਠੀਕ ਹੈ ਜੀ।
ਚੱਲ ਇਹ।